ਜਿਹੜਾ ਬੰਦਾ ਜਿੱਤ ਕੇ ਜਾਂਦਾ ਜਾਂ ਹਾਰ ਕੇ ਜਾਂਦਾ, ਉਹਨੂੰ ਮੁੜ ਕੇ ਭੇਜਣ, ਉਹਨੂੰ ਪੁੱਛੇ ਤੇ ਅਸੀਂ ਜਿੱਤਣ ਵਾਲੇ ਨੂੰ ਵੀ ਤੂੰ ਵੀ ਦੱਸ ਵੀ ਕੀ ਕੀਤਾ, ਕੀਤਾ ਨਹੀਂ।
ਕੋਈ ਵੀ ਪ੍ਰੋਜੈਕਟ ਸ਼ੁਰੂ ਹੁੰਦਾ ਕਿਸੇ ਵੀ ਸਰਕਾਰ ਵੇਲੇ, ਫਿਰ ਉਹ ਉਹਦੀ ਐਂਡਿੰਗ ਅਗਲੀ ਸਰਕਾਰ ਵੇਲੇ ਹੁੰਦੀ ਹੈ। ਇੰਨਾ ਟਾਈਮ ਲੱਗ ਜਾਂਦਾ ਪ੍ਰੋਜੈਕਟ ਪੂਰਾ ਕਰਨ ਨੂੰ।
ਜਾਂਦੇ ਜਾਂਦੇ ਨੀਂਹ ਪੱਥਰ ਰੱਖ ਜਾਂਦੇ ਹੈਗੇ, ਫਿਰ ਉਹ ਵਿੱਚ ਦੂਜੀ ਸਰਕਾਰ ਨੇ ਕੰਪਲੀਟ ਕਰਨੀ ਹੈ।
ਇੱਕ ਛੁਣ ਛੁਣਾ ਹੈਗਾ, ਅਸੀਂ ਬਿਜਲੀ ਫ੍ਰੀ ਕਰਤੀ। ਬਿਜਲੀ ਦਾ ਚਾਰ ਸੌ ਯੂਨਿਟਾਂ ਤਾਂ ਸਾਡੀਆਂ ਪਹਿਲਾਂ ਵੀ ਮਾਫ ਸੀਗੀਆਂ ਜੀ।
ਸੁਖਪਾਲ ਖਹਿਰਾ ਉਹਨਾਂ ਕੇ ਉਹਨਾਂ ਕਿਹਾ ਸੀ ਕਿ ਮੈਂ ਮੇਰੇ ਮੇਰੇ ਦਸ ਮੋਟਰਾਂ ਚੱਲਦੀਆਂ, ਕਿ ਮੈਂ ਦਸਾਂ ਮੋਟਰਾਂ ਦੀ ਮੈਂ ਸਬਸਿਡੀ ਛੱਡਣ ਵਾਸਤੇ ਤਿਆਰ ਹਾਂ, ਕਹਿ ਦਿੱਤਾ, ਲੇਕਿਨ ਇੱਕ ਵੀ ਮੋਟਰ ਦੀ ਸਬਸਿਡੀ ਛੱਡੀ ਉਹਨਾਂ ਨੇ।
ਜਾਂ ਇਹਨਾਂ ਕੋਈ ਈਡੀ ਮੁੱਦਾ ਹੈ ਜਾਂ ਇਹਨਾਂ ਕੋਈ ਝੂਠ ਮੁੱਦਾ, ਇਹ ਤੋਂ ਬਿਨਾਂ ਸਿਵਾਏ ਕੁਛ ਨਹੀਂ।
ਤੀਜੀ ਵਾਰ ਅਸੀਂ ਲਗਾਤਾਰ ਸਰਕਾਰ ਬਣਾਵਾਂਗੇ। ਗੁੰਮਰਾਹ ਤੁਸੀਂ ਹੋ ਰਹੇ ਆ।
ਲੋਕ ਸਭਾ ਚੋਣਾਂ ਨੂੰ ਥੋੜੇ ਦਿਨ ਬਾਕੀ ਨੇ। ਤਮਾਮ ਪਾਰਟੀਆਂ ਦਾ ਜ਼ੋਰ ਲੱਗਿਆ ਹੋਇਆ ਧਰਾਤਲ ਦੇ ਉੱਤੇ ਕਿ ਆਪੋ ਆਪਣੀ ਜਿਹੜੀ ਹੈ ਉਹ ਸਬੱਬ ਬਣਾਉਣ ਦੇ ਵਿੱਚ ਧਰਾਤਲ ਦੇ ਉੱਤੇ ਕਾਮਯਾਬ ਹੋ ਸਕਣ। ਅੱਜ ਅਸੀਂ ਹਲਕਾ ਬਲਾਚੌਰ ਪਹੁੰਚੇ ਹਾਂ, ਵਿਧਾਨ ਸਭਾ ਹਲਕਾ ਬਲਾਚੌਰ, ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਜੇਕਰ ਆਪਾਂ ਕੈਂਡੀਡੇਟਸ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਤੋਂ ਮਲਵਿੰਦਰ ਕੰਗ ਔਰ ਕਾਂਗਰਸ ਤੋਂ ਵਿਜੇਂਦਰ ਸਿੰਗਲਾ ਔਰ ਇਸੇ ਤਰ੍ਹਾਂ ਹੀ ਭਾਜਪਾ ਤੋਂ ਸੁਭਾਸ਼ ਸ਼ਰਮਾ ਔਰ ਅਕਾਲੀ ਦਲ ਤੋਂ ਪ੍ਰੋਫੈਸਰ ਚੰਦੂ ਮਾਜਰਾ। ਹਾਲਾਂਕਿ ਇਹਨਾਂ ਦੇ ਵਿੱਚੋਂ ਜੇਕਰ ਕਾਂਗਰਸ ਦੀ ਗੱਲ ਕਰੀਏ, ਮਨੀਸ਼ ਤਿਵਾੜੀ ਪਹਿਲਾਂ ਇੱਥੋਂ ਰਹਿ ਚੁੱਕੇ ਨੇ ਐਮਪੀ ਔਰ ਉਸ ਤੋਂ ਪਹਿਲਾਂ ਪ੍ਰੇਮ ਸਿੰਘ ਚੰਦੂਮਾਜਰਾ ਵੀ ਰਹਿ ਚੁੱਕੇ ਨੇ ਔਰ ਰਵਨੀਤ ਸਿੰਘ ਬਿੱਟੂ ਵੀ ਇੱਥੋਂ ਐਮਪੀ ਰਹਿ ਚੁੱਕੇ ਨੇ। ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਤਮਾਮ ਜਿਨ੍ਹਾਂ ਜਿਨ੍ਹਾਂ ਨੇ ਇੱਥੇ ਐਮਪੀ ਬਣ ਕੇ ਹੋਰ ਅ, ਇਲਾਕਿਆਂ ਦੇ ਵਿੱਚ ਜਾ ਕੇ ਐਮਪੀ ਦੀ ਟਿਕਟ ਲਈ ਹੈ, ਉਹਨਾਂ ਦਾ ਰਿਪੋਰਟ ਕਾਰਡ ਕੀ ਹੈ। ਔਰ ਹਾਂ, ਨਾਲ ਹੀ ਕਿਉਂਕਿ ਨਵੀਂ ਪਾਰਟੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ, ਉਹਨਾਂ ਦੇ ਵੱਲੋਂ ਆਪਣੇ ਨਵੇਂ ਕੈਂਡੀਡੇਟ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ, ਉਹਨਾਂ ਤੋਂ ਕੀ ਉਮੀਦਾਂ ਨੇ ਔਰ ਢਾਈ ਸਾਲ ਦਾ ਰਿਪੋਰਟ ਕਾਰਡ ਕੀ ਹੈ ਆਮ ਆਦਮੀ ਪਾਰਟੀ ਦਾ, ਆਪਾਂ ਲੋਕਾਂ ਨਾਲ ਹੀ ਗੱਲਾਂ ਬਾਤਾਂ ਕਰਦੇ ਸ਼ੁਰੂ ਕਰਦੇ ਹਾਂ। ਔਰ ਸਭ ਤੋਂ ਪਹਿਲਾਂ ਅ, ਜਿਹੜਾ ਹੈ ਬਲਾਚੌਰ ਬਾਰੇ ਜ਼ਰੂਰ ਜਾਣਦੇ ਹਾਂ ਕਿ ਆਖਿਰ ਬਲਾਚੌਰ ਦੇ ਜਿਹੜੇ ਲੋਕ ਨੇ ਉਹ ਕੀ ਸੋਚਦੇ ਨੇ, ਉਹਨਾਂ ਦੀਆਂ ਕੀ ਸਮੱਸਿਆਵਾਂ ਨੇ।
ਪਹਿਲੀ ਗੱਲ ਤਾਂ ਇਹ ਵੀ ਹੋਣੀ ਚਾਹੀਦੀ ਵੀ ਜਿਹੜੇ ਐਮਪੀ ਹਲਕਿਆਂ ਚੋਂ ਲੈ- ਜਿੱਤ ਕੇ ਫਿਰ ਉਹ ਹਲ ਪਾਰਟੀਆਂ ਵੀ ਉਹਨਾਂ ਨੂੰ ਬਦਲ ਦਿੰਦੀਆਂ, ਪਾਰਟੀਆਂ ਲਈ ਵੀ ਉਹ ਗਲਤ ਹੈ, ਉਸ ਐਮਪੀ ਲਈ ਵੀ। ਜਿਹੜਾ ਬੰਦਾ ਜਿੱਤ ਕੇ ਜਾਂਦਾ ਜਾਂ ਹਾਰ ਕੇ ਜਾਂਦਾ, ਉਹਨੂੰ ਮੁੜ ਕੇ ਭੇਜਣ, ਉਹਨੂੰ ਪੁੱਛੇ ਤੇ ਅਸੀਂ ਜਿੱਤਣ ਵਾਲੇ ਨੂੰ ਵੀ ਤੂੰ ਵੀ ਦੱਸ ਵੀ ਕੀ ਕੀਤਾ, ਕੀਤਾ ਨਹੀਂ। ਨਹੀਂ ਤਾਂ ਇੱਕ ਟ੍ਰੈਂਡ ਚੱਲਿਆ ਵਾ, ਜਿੱਤਦਾ ਨੱਠ ਗਏ, ਜਿੱਤਦਾ ਨੱਠ ਗਏ।
ਤੁਹਾਡੀ ਗੱਲ ਦਾ ਜਵਾਬ ਨਾ ਆਪਾਂ ਕਾਂਗਰਸ ਤੋਂ ਲੈ ਲੈਂਦੇ ਹਾਂ। ਮਨੀਸ਼ ਤਿਵਾੜੀ ਜਿੱਤੇ ਇੱਥੋਂ, ਹੁਣ ਉਹ ਚੰਡੀਗੜ੍ਹ ਚਲੇ ਗਏ।
ਸਾਡੀ ਨੈਸ਼ਨਲ ਪਾਰਟੀ ਆ ਮੈਡਮ, ਜਦੋਂ ਨੈਸ਼ਨਲ ਪਾਰਟੀ ਕੋਈ ਡਿਸੀਜਨ ਲੈਂਦੀ ਆ, ਜਿਹੜੇ ਵੀ ਕੈਂਡੀਡੇਟ ਨੂੰ ਇੱਥੇ ਉਤਾਰਦੀ ਆ, ਕੈਂਡੀਡੇਟ ਹਮੇਸ਼ਾ ਸਾਡੇ ਜਿਹੜੇ, ਚਾਹੇ ਬਿੱਟੂ ਜੀ ਇੱਥੋਂ ਰਹੇ ਆ, ਚਾਹੇ ਮਨੀਸ਼ ਤਿਵਾੜੀ ਜੀ ਇੱਥੋਂ ਰਹੇ ਆ, ਤੇ ਚਾਹੇ ਹੁਣ ਸਾਡੇ ਨਵੇਂ ਵਿਜੇ
ਬਿੱਟੂ ਜੀ ਤੁਹਾਡੇ ਨਹੀਂ ਰਹੇ?
ਨਹੀਂ, ਹੁਣ ਤਾਂ ਉਹਨਾਂ ਨੇ ਅ, ਨਵਾਂ ਘਰ ਲੱਭ ਲਿਆ। ਤੋ ਮੇਰੇ ਕਹਿਣ ਦਾ ਮਤਲਬ ਜਿੰਨੀ ਦੇਰ ਇੱਥੇ ਰਹੇ ਹੈ ਔਰ ਉਹਨਾਂ ਨੇ ਸਾਰਿਆਂ ਨੇ ਜੋ ਇਲਾਕੇ ਦੀਆਂ ਅ, ਜ਼ਰੂਰਤਾਂ ਸਨ, ਉਹਨਾਂ ਦੇ ਮੁਤਾਬਕ ਡਿਵੈਲਪਮੈਂਟ ਕਰਾਈ ਆ ਤਕਰੀਬਨ ਤਕਰੀਬਨ। ਮੇਰਾ
ਦੋ ਕੰਮ ਦੱਸੋ ਜਿਹੜੇ ਬਿੱਟੂ ਜੀ ਨੇ ਕਰਵਾਏ।
ਬਹੁਤ ਸਾਰੇ ਕੰਮ, ਕੋਈ ਪਿੰਡਾਂ ਦਾ ਇਦਾਂ ਦਾ ਕੋਈ ਕੰਮ ਛੱਡਿਆ ਹੀ ਨਹੀਂ ਹੈਗਾ ਜੀ।
ਤੇ ਮਨੀਸ਼ ਤਿਵਾੜੀ ਨੇ?
ਮਨੀਸ਼ ਤਿਵਾੜੀ ਜੀ ਵੀ ਇਦਾਂ ਹੀ ਆ।
ਕੋਈ ਦੋ ਦੱਸ।
ਸਾਡੇ ਕੋਲ, ਕਿਉਂਕਿ ਸਾਡੇ ਕੋਲ ਨਾ ਜੀ ਜਿਹੜਾ ਇਹ ਤਕਰੀਬਨ ਅ, ਡੇਢ ਕੁ ਸਾਲ ਸਾਡੇ ਕੋਲ ਕਰੋਨਾ ਦਾ ਨਿਕਲ ਗਿਆ। ਮਨੀਸ਼ ਤਿਵਾੜੀ ਜੀ ਦੀ ਸਭ ਤੋਂ ਵੱਡੀ ਦੇਣ ਸਾਡੇ ਇਲਾਕੇ ਨੂੰ ਜਿਹੜਾ ਬੱਲੋਵਾਲ ਸੌਂਖੜੀ ਸਾ ਜਿਹੜਾ ਸਾਡਾ ਐਗਰੀਕਲਚਰ ਦਾ ਕਾਲਜ ਹੈ, ਇਹ ਮਨੀਸ਼ ਤਿਵਾੜੀ ਜੀ ਦੀ ਦੇਣ ਹੈ। ਮੈਂ ਬਾਰ-ਬਾਰ ਕਹਿੰਦਾ ਜੀ, ਇਹ ਮਨੀਸ਼ ਤਿਵਾੜੀ ਜੀ ਦੀ ਦੇਣ ਹੈ। ਬਹੁਤ
ਉਦਘਾਟਨ ਤਾਂ ਭਗਵੰਤ ਮਾਨ ਜੀ।
ਨਹੀਂ, ਦੇਖੋ ਇੱਕ ਮਿੰਟ ਮੈਡਮ, ਕੰਮ ਸਟਾਰਟ ਕਿਸੇ ਸਰਕਾਰ ਨੇ ਕਰਾਉਣਾ, ਜਦੋਂ ਨਵੀਂ ਸਰਕਾਰ ਆ ਜਾਂਦੀ ਉਦਘਾਟਨ ਉਹ ਕਰਦੇ ਆ। ਸਾਨੂੰ ਇਦਾਂ ਦੀ
ਮਤਲਬ ਤੁਹਾਡੇ ਕੋਲ ਪੂਰਾ ਨਹੀਂ ਹੋਇਆ।
ਮੈਡਮ, ਉਹਨੂੰ ਬਣਨ ਨੂੰ ਸਮਾਂ ਲੱਗਦਾ ਨਾ ਜੀ। ਜਦੋਂ ਬਿਲਡਿੰਗ ਕੰਪਲੀਟ ਹੋਏਗੀ, ਆਖਰ ਉਹਨੂੰ ਸਾਲ, ਦੋ ਸਾਲ, ਚਾਰ ਸਾਲ ਲੱਗਦੇ ਬਣਨੇ ਨੂੰ। ਨਵਾਂ ਬਣਿਆ ਤੇ ਹੁਣ ਆ ਕੇ ਭਗਵੰਤ ਮਾਨ ਜੀ ਨੇ ਉਹਦਾ ਉਦਘਾਟਨ ਕੀਤਾ। ਜਦੋਂ ਕੈਪਟਨ ਅਮਰਿੰਦਰ ਸਿੰਘ ਜੀ ਇੱਥੇ ਸਨ, ਤੁਸੀਂ ਦੇਖਿਆ ਹੋਣਾ ਸਾਰਿਆਂ ਨੇ, ਉਹਨਾਂ ਨੇ ਉੱਥੇ ਆ ਕੇ ਪਹਿਲਾਂ ਉਹਨਾਂ ਦਾ ਫਾਊਂਡੇਸ਼ਨ ਸਟੋਨ ਰੱਖਿਆ। ਫਾਊਂਡੇਸ਼ਨ ਸਟੋਨ ਤੋਂ ਬਾਅਦ ਫਿਰ ਉਦਘਾਟਨ ਉਸ ਵੇਲੇ ਹੁੰਦਾ ਜਦੋਂ ਬਿਲਡਿੰਗ ਕੰਪਲੀਟ ਹੋ ਜਾਂਦੀ, ਹੈਂਡਓਵਰ ਹੁੰਦੀ ਹੈ।
ਅੱਛਾ, ਸਵਾਲ ਇਹ ਕਿ ਕੋਈ ਵੀ ਪ੍ਰੋਜੈਕਟ ਸ਼ੁਰੂ ਹੁੰਦਾ ਕਿਸੇ ਵੀ ਸਰਕਾਰ ਵੇਲੇ, ਫਿਰ ਉਹ ਉਹਦੀ ਐਂਡਿੰਗ ਅਗਲੀ ਸਰਕਾਰ ਵੇਲੇ ਹੁੰਦੀ ਹੈ। ਇੰਨਾ ਟਾਈਮ ਲੱਗ ਜਾਂਦਾ ਪ੍ਰੋਜੈਕਟ ਪੂਰਾ ਕਰਨ ਨੂੰ ਵੀ ਉਦਘਾਟਨ ਜਾਂ ਫਿਰ ਕ੍ਰੈਡਿਟ ਲੈਣਾ ਹੁੰਦਾ ਅਗਲੀ ਪਾਰਟੀ ਨੇ, ਅਗਲੀ ਸਰਕਾਰ ਨੇ।
ਇਹ ਜਿਹੜੀਆਂ ਪਿਛਲੀਆਂ ਅੱਜ ਤੱਕ ਸਰਕਾਰਾਂ ਰਹੀਆਂ, ਉਹਨਾਂ ਨੇ ਮੋਸਟਲੀ ਜਿਹੜੇ ਉਦਘਾਟਨ ਲਾਸਟ ਇੱਕ ਸਾਲ ਜਾਂ ਛੇ ਮਹੀਨਿਆਂ 'ਚ ਕੀਤੇ ਹੈ। ਉਹਨਾਂ ਦੇ ਟਰਮ 'ਚ ਪੂਰੇ ਨਹੀਂ ਹੋਣੇ ਹੈਗੇ, ਨੈਕਸਟ ਸਰਕਾਰ ਵਿੱਚ ਪੂਰੇ ਹੋਣੇ। ਇਹੀ ਇਹਨਾਂ ਦਾ ਸਭ ਤੋਂ ਵੱਡਾ ਡਰਾਬੈਕ ਹੈ। ਇਹੀ ਕਾਰਨ ਹੈ ਕਿ ਲੋਕਾਂ ਨੇ ਇਹਨਾਂ ਤੋਂ ਮੂੰਹ ਫੇਰ ਕੇ ਆਮ ਆਦਮੀ ਪਾਰਟੀ ਨੂੰ ਚੁਣਿਆ ਸੀਗਾ। ਤੁਸੀਂ ਪਿਛਲਾ ਇਤਿਹਾਸ ਚੁੱਕ ਕੇ ਦੇਖ ਲਓ, ਇੱਕ ਵੀ ਸਰਕਾਰ ਦੱਸ ਦਿਓ ਜਿਹਨੇ ਪਹਿਲੇ ਸਾਲ ਦੇ ਵਿੱਚ ਨੌਕਰੀਆਂ ਦਿੱਤੀਆਂ ਹੋਣ। ਇੱਕ ਵੀ ਸਰਕਾਰ ਦੱਸ ਦਿਓ ਜਿਹਨੇ ਪਹਿਲੇ ਸਾਲ 'ਚ ਜਿਹੜੇ ਪ੍ਰੋਜੈਕਟ ਪੂਰੇ ਕੀਤੇ ਔਰ ਆਪਣੇ ਜਾਂਦੇ ਜਾਂਦੇ ਪੂਰੇ ਕੀਤੇ ਹੈ। ਜਾਂਦੇ ਜਾਂਦੇ ਨੀਂਹ ਪੱਥਰ ਰੱਖ ਜਾਂਦੇ ਹੈਗੇ, ਫਿਰ ਉਹ ਵਿੱਚ ਦੂਜੀ ਸਰਕਾਰ ਨੇ ਕੰਪਲੀਟ ਕਰਨੇ ਹਨ। ਆਪਾਂ ਸਕੂਲ ਦੀ ਗੱਲ ਕਰੀਏ, ਪਿੱਛੇ ਜੇ ਬੜਾ ਮੁੱਦਾ ਚੱਲਿਆ ਚੁੱਕਿਆ ਜੀ, ਅਸੀਂ ਸਕੂਲ ਅਪਗ੍ਰੇਡ ਕੀਤੇ ਸੀਗੇ ਵੀ ਉਹ ਮੌਜੂਦਾ ਸਰਕਾਰ ਨੇ ਮੁੜ ਕੇ ਰੱਦ ਕਰ ਦਿੱਤੇ। ਇੱਕ ਜਨਵਰੀ ਦੋ ਹਜ਼ਾਰ ਬਾਈ ਨੂੰ ਸਕੂਲ ਦਾ ਉਦਘਾਟਨ ਕੀਤਾ ਗਿਆ।
ਸਾਡੇ ਵੀ ਤੁਸੀਂ ਚੌਧਰੀ ਦਰਸ਼ਨ ਲਾਲ ਜੀ ਦੇ ਕੰਮ ਤੁਸੀਂ ਦੇਖੋ, ਜਦੋਂ ਦੋ ਹਜ਼ਾਰ ਸਤਾਰਾਂ ਵਿੱਚ ਸਰਕਾਰ ਬਣੀ ਆ, ਆਂਦਿਆਂ ਨੇ ਕੰਮ ਸਟਾਰਟ ਸ਼ੁਰੂ ਕਰ ਦਿੱਤੇ ਸੀਗੇ। ਉਸ ਤੋਂ ਬਾਅਦ ਕੋਈ ਇਦਾਂ ਦਾ ਦਿਨ ਨਹੀਂ ਸੀਗਾ ਜਿੱਦਣ ਉਹਨਾਂ ਦੇ ਕੰਮ ਜਿਹੜੇ ਕਿ ਇੱਥੇ ਇਸ ਏਰੀਏ 'ਚ ਨਹੀਂ ਚੱਲਦੇ ਸੀ। ਅੱਜ ਦੀ ਡੇਟ 'ਚ ਵੀ, ਅੱਜ ਦੀ ਡੇਟ ਦੇ ਵਿੱਚ ਵੀ ਜਿਹੜੀਆਂ ਪੰਚਾਇਤਾਂ ਸਾਡੀਆਂ, ਜਿੰਨੀਆਂ ਵੀ ਪੰਚਾਇਤਾਂ ਹੈਗੀਆਂ, ਪੰਜ ਲੱਖ ਤੋਂ ਲੈ ਕੇ ਤਕਰੀਬਨ ਪੱਚੀ ਲੱਖ ਰੁਪਏ ਤੱਕ ਪੰਚਾਇਤਾਂ ਦੇ ਕੋਲ ਪਿਆ।
ਠੀਕ ਹੈ, ਅਸੀਂ ਹਾਂਜੀ
ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ ਇਹਨਾਂ ਦੀ ਸਰਕਾਰ ਆਈ ਪੰਜ ਸਾਲ। ਇਹਨਾਂ ਨੇ ਉਦੋਂ ਲਾਰਾ ਲਾਇਆ ਸੀ ਕਿ ਹਰੇਕ ਘਰ ਦੇ ਵਿੱਚ ਇੱਕ ਜੌਬ ਪਲੱਸ ਬੇਰੁਜ਼ਗਾਰੀ ਭੱਤਾ, ਨਾਲੇ ਇਹਨਾਂ ਬੋਲੇ ਚਾਹ ਪੱਤੀ ਦੇ ਪੈਕਟ ਵੀ ਦੇਵਾਂਗੇ। ਇਹਨਾਂ ਨੂੰ ਦੱਸ ਦਿਓ ਤਿੰਨਾਂ ਚੋਂ ਇੱਕ ਵੀ ਵਾਅਦਾ ਪੁਗਾਇਆ ਹੋਵੇ।
ਮੈਡਮ, ਜਿਹੜੇ ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿ- ਮੇਰੀ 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 ਗੱਲ ਪਹਿਲਾਂ ਧਿਆਨ ਨਾਲ ਸੁਣ ਲਓ।
ਉਹ ਕਹਿੰਦੇ ਐਮਪੀ ਵੀ ਤੁਹਾਡਾ ਰਿਹਾ, ਵਿਧਾਇਕ ਵੀ ਤੁਹਾਡਾ ਰਿਹਾ।
ਮੈਂ ਬਾਰ-ਬਾਰ ਕਹਿੰਦਾ, ਜੇ ਸਾਤੋਂ ਕੋਈ ਕੁਤਾਹੀ ਹੋਈ ਆ, ਲੋਕਾਂ ਨੇ ਸਾਨੂੰ ਬਦਲ ਦਿੱਤਾ ਜੀ। ਨਵਿਆਂ ਨੇ ਆ ਕੇ ਕੀ ਕੀਤਾ ਜੀ? ਆ ਪਿਛਲੇ ਢਾਈ ਸਾਲ ਲੰਘੇ ਜੀ, ਪਿਛਲੇ ਢਾਈ ਸਾਲ ਦੇ ਵਿੱਚ ਗੋੜੇ ਚ ਪੂਣੀ, ਪਲੀਜ਼ ਡਿਸਟਰਬ ਨਾ ਕਰੋ, ਪਲੀਜ਼ ਡਿਸਟਰਬ ਨਾ ਕਰੋ।
ਠੀਕ ਹੈ, ਠੀਕ ਹੈ, ਲੈ ਲਓ।
ਗੋੜੇ ਚੋਂ ਪੂਣੀ ਨਹੀਂ ਕੱਤੀ। ਇੱਕ ਨਵੇਂ ਪੈਸੇ ਦਾ ਕੰਮ ਮੈਨੂੰ ਦੱਸ ਦੇਣ ਜਿਹੜਾ ਸਾਡੇ ਇਲਾਕੇ ਵਾਸਤੇ ਲੈ ਕੇ ਆਏ ਹੋਣ ਜਾਂ ਸਾਡੇ ਇਲਾ ਇੱਕ ਠੀਕ ਹੈ, ਇਹਨਾਂ ਕੋਲ ਦਿਖਾਉਣ ਲਈ ਇੱਕ ਛੁਣ ਛਣਾ ਹੈਗਾ, ਅਸੀਂ ਬਿਜਲੀ ਫ੍ਰੀ ਕਰਤੀ। ਬਿਜਲੀ ਦਾ ਚਾਰ ਸੌ ਯੂਨਿਟਾਂ ਤਾਂ ਸਾਡੀਆਂ ਪਹਿਲਾਂ ਵੀ ਮਾਫ ਸੀਗੀਆਂ ਜੀ।
ਇਹ ਗੱਲ ਆ ਬਿਜਲੀ ਦੀ ਗੱਲ ਦਾ, ਆਪਾਂ ਲੋਕਾਂ ਤੋਂ ਇੱਕ ਸਵਾਲ ਲੈ ਲੈਂਦੇ, ਆਮ ਲੋਕ ਵੀ ਇੱਥੇ ਖੜੇ ਆ। ਕੋਈ ਵੀ ਹੱਥ ਖੜਾ ਕਰਕੇ ਕਹਿ ਦੋ ਜਿਹਨੇ ਸਰਕਾਰ ਬਣਨ ਤੋਂ ਪਹਿਲਾਂ ਕਿਹਾ ਹੋਵੇ ਕਿ ਸਾਨੂੰ ਫ੍ਰੀ ਬਿਜਲੀ ਚਾਹੀਦੀ ਹੈ। ਕਿਸੇ ਨੇ, ਕੋਈ ਆਮ ਬੰਦਾ ਕਹਿ ਦੇ, ਤੁਹਾਨੂੰ ਲੱਗਦਾ ਕਿ ਬਿਜਲੀ ਫ੍ਰੀ ਹੋਣੀ ਚਾਹੀਦੀ?
ਨਹੀਂ ਹੋਣੀ ਚਾਹੀਦੀ।
ਨਹੀਂ ਹੋਣੀ ਚਾਹੀਦੀ। ਹੋਰ ਕਿਸੇ ਨੂੰ ਲੱਗਦਾ?
ਨਹੀਂ।
ਹਾਂਜੀ, ਫ੍ਰੀ ਦੀਆਂ ਚੀਜ਼ਾਂ ਮੈਂ ਇਸ ਵਾਰ ਇਸ ਵਾਸਤੇ ਪੁੱਛਿਆ ਮੈਂ, ਹਾਂਜੀ, ਕਿਉਂਕਿ ਲੋਕ ਪਤਾ ਕੀ ਕਹਿੰਦੇ, ਅਸੀਂ ਵੀ ਧਰਾਤਲ ਤੇ ਜਾਂਦੇ, ਲੋਕ ਕਹਿੰਦੇ ਅਸੀਂ ਜਿਹੜੀ ਚੀਜ਼ ਮੰਗੀ ਨਹੀਂ ਉਹ ਤੁਸੀਂ ਕਿਉਂ ਦੇ ਰਹੇ ਹੋ?
ਬਿਲਕੁਲ ਜੀ, ਮੰਗਦੇ ਮੰਗ ਕੌਣ ਨਹੀਂ ਰਿਹਾ, ਜਿਹੜਾ ਪਹਿਲਾਂ ਭਰਿਆ ਵਾ ਸਰਮਾਏਦਾਰ, ਉਹ ਨਹੀਂ ਮੰਗ ਰਿਹਾ।
ਮੰਗੀ ਤਾਂ ਕਣਕ ਵੀ ਨਹੀਂ ਸੀ ਜੀ, ਮੰਗੇ ਤਾਂ ਟਿਊਬਵੈਲਾਂ ਦੇ ਬਿੱਲ ਵੀ ਫ੍ਰੀ ਨਹੀਂ ਸੀ ਹੈਗੇ।
ਇਹ ਸਵਾਲ ਸਾਰੀਆਂ ਪਾਰਟੀਆਂ ਨੂੰ, ਤੁਹਾਨੂੰ ਵੀ ਹੈ, ਚਾਹੇ ਕੇਂਦਰ ਦੇ ਵਿੱਚ ਤੁਸੀਂ ਇਹਨਾਂ ਨੇ ਆਟਾ ਦਾਲ ਸਕੀਮ ਅ, ਦਾ ਦਾ ਕਣਕ ਦੀ ਸ਼ੁਰੂ ਕੀਤੀ ਸੀ, ਫਿਰ ਆਟਾ ਦਾਲ ਅਕਾਲੀ ਦਲ ਦਾ ਮੈਨੂੰ ਲੱਗਦਾ ਕੋਈ ਹੈ ਹੀ ਨਹੀਂ ਇੱਥੇ, ਤੇ ਉਹਨਾਂ ਨੇ ਸ਼ੁਰੂ ਕੀਤੀ ਸੀ ਸਾਰਿਆਂ।
ਹਾਂ, ਮੰਗੇ ਤਾਂ ਉਹ ਉਹ ਕਹਿੰਦੇ ਵੀ ਬਿਜਲੀ। ਉਸ ਤੋਂ ਬਾਅਦ ਕਾਂਗਰਸ ਨੇ ਕਿਉਂ ਬੰਦ ਕੀਤੀ ਹੈ ਫਿਰ? ਕਾਂਗਰਸ ਬੰਦ ਕਰ ਦਿੰਦੀ ਵੀ ਅਸੀਂ ਫ੍ਰੀ ਵਾਲੀ ਪਾਲਿਸੀ ਨਹੀਂ ਲੈ ਕੇ ਆ ਰਹੇ ਹਾਂਗੇ, ਬੰਦ ਕਰ ਦਿੰਦੇ ਉਹ ਫ੍ਰੀ ਵਾਲੀਆਂ ਸ਼ੁਰੂ ਕਿੱਥੋਂ ਕੀਤੀਆਂ
ਕਾਂਗਰਸ ਨੇ ਨਹੀਂ, ਕਾਂਗਰਸ ਨੇ ਤਾਂ ਫਿਰ ਫ੍ਰੀ ਸਫ਼ਰ ਵੀ ਸ਼ੁਰੂ ਕੀਤਾ ਸੀ, ਤੁਸੀਂ ਬੰਦ ਨਹੀਂ ਕਰਤਾ।
ਫਿਰ? ਫਿਰ ਇਹ ਉਹ- ਉਹ ਬੰਦ ਕਰ।
ਅਸੀਂ ਬੰਦ ਕਰਨ ਨੂੰ ਕਹਿੰਦੇ ਨੇ, ਜੇ ਕਾਂਗਰਸ ਨੂੰ ਚਾਹੇ ਕਹਿੰਦੇ ਤਾਂ ਕਹਿੰਦੇ ਨੇ ਕਿ ਆਪਾਂ ਬੰਦ ਕਰਨਾ, ਹੁਣ ਕਹਿੰਦੇ ਅੱਜ ਕਹਿੰਦੇ ਨੇ ਕਿ ਆਪਾਂ
ਪਰ ਆਮ ਆਦਮੀ ਪਾਰਟੀ ਫ੍ਰੀ ਵੀ ਦਾ ਵਿਰੋਧ ਕਰਦੀ ਹੈ।
ਦੇਖੋ
ਮੈਂ ਮੈਂ ਇਹਨਾਂ ਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਵੀ ਇਹ ਲਿਖ ਕੇ ਦੇ ਸਕਦੇ ਵੀ ਸਾਨੂੰ ਫ੍ਰੀ ਨਹੀਂ ਚਾਹੀਦਾ? ਮੈਂ ਦੋ ਬੰਦੇ ਮੇਰੇ ਨਾਲ ਆਪਣੇ ਦੋਸਤ ਬੈਠਦੇ ਸੀ, ਮੈਂ ਉਹਨਾਂ ਦੇ ਘਰ ਗਿਆ ਬਕਾਇਦਾ, ਉਹਦੀ ਮਦਰ ਨੇ ਕਿਹਾ ਇਹਨੂੰ ਚੱਕ ਕੇ ਨਾ ਕਿਸੇ ਹੋਰ ਕਿਰਾਏ ਤੇ ਕਮਰਾ ਦੇ ਦਿਓ। ਫਿਰ ਮੈਂ ਦੂਜੇ ਦੇ ਘਰ ਗਿਆ ਕਿਉਂਕਿ ਮੈਂ ਐਮਸੀ ਲਈ ਵੀ ਖੜਨਾ ਹੈ, ਤਾਂ ਉਹਦੀ ਮਦਰ ਵਧ ਗਿਆ, ਕਹਿੰਦੀ ਤੈਂ ਵੋਟਾਂ ਲੈਣੀਆਂ ਕਿ ਨਹੀਂ ਲੈਣੀਆਂ? ਕਹਿੰਦੀ ਕਹਿੰਦੀ ਇਹ ਪਹਿਲਾਂ ਦਾ ਵਿਹਲੜ ਘੁੰਮਦਾ, ਹੁਣ ਸਾਡੇ ਬਿੱਲ ਵੀ ਲਵਾਉਂਗਾ। ਮੈਂ ਕਹਿੰਦਾ ਜਿਹੜੇ ਕਹਿੰਦੇ ਆ ਨਾ ਉਹ ਲਿਖ ਕੇ ਦੇ ਦੇਣ ਉੱਥੇ ਬਿਜਲੀ ਦਫ਼ਤਰ ਵੀ ਅਸੀਂ ਬਿੱਲ ਦੇਣਾ ਹੈ। ਅਸੀਂ ਕਹਾਂਗੇ ਵੀ ਨਹੀਂ, ਜੇ ਨਹੀਂ ਲਵਾਂਗੇ ਲਵਾਂਗੇ ਉਹਨਾਂ ਦੇ ਬਿੱਲ, ਲੋ ਲਿਖ ਕੇ ਦੋ ਫਿਰ।
ਸੁਖਪਾਲ ਖਹਿਰਾ ਉਹਨਾਂ ਕੇ ਉਹਨਾਂ ਕਿਹਾ ਸੀ ਕਿ ਮੈਂ ਮੇਰੇ ਮੇਰੀਆਂ ਦਸ ਮੋਟਰਾਂ ਚੱਲਦੀਆਂ, ਕਿ ਮੈਂ ਦਸਾਂ ਮੋਟਰਾਂ ਦੀ ਮੈਂ ਸਬਸਿਡੀ ਛੱਡਣ ਵਾਸਤੇ ਤਿਆਰ ਹਾਂ, ਕਹਿ ਦਿੱਤਾ, ਲੇਕਿਨ ਇੱਕ ਵੀ ਮੋਟਰ ਦੀ ਸਬਸਿਡੀ ਛੱਡੀ ਉਹਨੇ? ਕੋਈ ਕੋਈ ਨਹੀਂ ਛੱਡਦਾ ਹੈਗਾ, ਕੋਈ ਫਾਰਮ ਨਹੀਂ ਭਰਿਆ, ਕੋਈ ਕੁਛ ਨਹੀਂ ਕੀਤਾ ਹੈਗਾ ਉਹਨੇ।
ਪਰ ਫ੍ਰੀ ਦੀ, ਚਲੋ ਠੀਕ ਹੈ, ਇਸ ਗੱਲ ਨੂੰ ਇੱਥੇ ਖਤਮ ਕਰਦੇ ਆ। ਫ੍ਰੀ ਦੀ ਚੀਜ਼ਾਂ ਦੀ ਜਿਹੜੀ ਆਦਤ ਹੈ ਉਹ ਸਰਕਾਰਾਂ ਹੀ ਪਾਉਂਦੀਆਂ, ਫਿਰ ਉਹ ਚਾਹੇ ਕੋਈ ਵੀ ਹੋਵੇ।
ਫ੍ਰੀ ਇਹ ਤਾਂ ਚਾਹ ਪੱਤੀ ਵੰਡਦੇ ਰਹੇ ਪਿਛਲੀ ਵਾਰੀ, ਕਹਿੰਦੇ ਚਾਹ ਪੱਤੀ ਘਰ ਘਰ ਪਜਾਵਾਂਗੇ, ਇਹ ਤੋਂ ਫਰਕ ਕੀ ਹੋ ਸਕਦਾ?
ਇੱਕ ਮਿੰਟ ਜੀ, ਰੋਜ਼ਗਾਰ ਨਹੀਂ ਮਿਲਿਆ ਤਾਂ ਪੱਚੀ ਸੌ ਰੋਜ਼ਗਾਰ ਭੱਤਾ ਦੇਵਾਂਗੇ। ਹੁਣ ਇਹ ਕਹਿੰਦੇ ਕਿ ਅਗਰ ਅਸੀਂ ਵਾਅਦੇ ਪੂਰੇ ਨਹੀਂ ਕੀਤੇ ਸਾਨੂੰ ਸਰਕਾਰ ਨੇ ਸਰਕਾਰ ਤੋਂ ਬਾਹਰ ਕਰ ਦਿੱਤਾ। ਪਰ ਜਾਂਦੇ ਜਾਂਦੇ ਇਹਨਾਂ ਨੇ ਹਿਸਾਬ ਕਿਤਾਬ ਕਿੰਨਾ ਦਾ ਇੱਕ ਸੌ ਗਿਆਰਾਂ ਦਿਨ ਦਾ, ਸਾਢੇ ਚਾਰ ਸਾਲ ਸਤਵੰਜਾ ਮਹੀਨੇ। ਇਹ ਕਹਿੰਦੇ ਕੈਪਟਨ ਨੇ ਸਾਡੀ ਸੁਣੀ ਨਹੀਂ, ਉਹ ਮਹਿਲਾਂ ਚੋਂ ਬਾਹਰ ਨਹੀਂ ਨਿਕਲਿਆ ਹੈ। ਸਾਢੇ ਚਾਰ ਸਾਲ ਜਿਹੜੇ ਫੈਸਿਲਿਟੀ ਇਹਨਾਂ ਦੇ ਲੀਡਰਾਂ ਨੇ ਲਈ ਉਹ ਵਾਪਸ ਕਰ ਦੇਣ ਫਿਰ। ਅਗਰ ਇਹਨਾਂ ਨੇ ਕੀ ਕਹਿੰਦੇ ਸਾਨੂੰ ਨਕਾਰਾ ਕਰਤਾ, ਉਹ ਡੇਢ ਫੈਸਿਲਿਟੀ ਆ, ਇੱਕ ਸੌ ਗਿਆਰਾਂ ਦਿਨ ਦਾ ਹਿਸਾਬ ਕਿਤਾਬ ਦੇ ਰਹੇ ਆ, ਪੰਜ ਸਾਲ ਦਾ ਕਿਉਂ ਨਹੀਂ ਦੇ ਰਹੇ ਆ?
ਅਸੀਂ ਅੱਛਾ ਹੋਰ ਬੀਜੇਪੀ, ਅਮਨ ਜੀ ਅੱਗੇ ਆ ਜਾਓ, ਕਿਉਂਕਿ ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ। ਤੁਸੀਂ ਠੀਕ ਹੈ, ਬੇਸ਼ੱਕ ਡਾਇਰੈਕਟਲੀ ਤੁਹਾਨੂੰ ਸਵਾਲ ਕਰਨਾ ਨਹੀਂ ਬਣਦਾ, ਬਟ ਕਿਉਂਕਿ ਤੁਸੀਂ ਰਿਪਰੈਜ਼ੈਂਟ ਕਰ ਰਹੇ ਹੋ ਤਾਂ ਤੁਹਾਨੂੰ ਸਵਾਲ ਕਰਾਂਗੇ। ਕੇਂਦਰ ਦੇ ਵਿੱਚ ਦਸ ਸਾਲ ਹੋ ਗਏ ਬੀਜੇਪੀ ਨੂੰ, ਤੁਹਾਨੂੰ ਕੀ ਲੱਗਦਾ ਬਲਾਚੌਰ 'ਚ ਤੁਸੀਂ ਉਹ ਕਿਹੜੇ ਕੰਮ ਲੈ ਕੇ ਜਾਓਗੇ ਮੈਨੂੰ ਲੱਗਦਾ ਕਿ ਲੋਕ ਕਹਿਣਗੇ ਵੀ ਹਾਂ ਬੀਜੇਪੀ ਨੇ ਬਹੁਤ ਵਧੀਆ ਕੰਮ ਕੀਤਾ, ਉਹ ਕਿਹੜਾ ਕੰਮ ਹੈ?
ਸਭ ਨਾਲੋਂ ਪਹਿਲਾਂ ਆਪਾਂ ਆਉਂਦੇ ਆ, ਜਦੋਂ ਪ੍ਰਧਾਨ ਮੰਤਰੀ ਨੇ ਲਾਲ ਕਿਲੇ ਤੋਂ ਕਿਹਾ ਸੀਗਾ ਕਿ ਅਸੀਂ ਸ਼ੌਚਾਲੇ ਬਣਾਉਣੇ ਆ, ਤਾਂ ਹਾਸੋ ਹਾਣੀ ਕਈਆਂ ਨੇ ਕੀਤੀ ਕਿ ਇਹ ਹੁਣ ਕਿਹੜੇ ਕੰਮ ਕਰਨ ਲੱਗੇ ਨੇ। ਇਸ ਸਦੀ ਦਾ ਸਭ ਨਾਲੋਂ ਬੜਾ ਮਹਾਨਾਇਕ ਅਮਿਤਾਭ ਬੱਚਨ ਉਹਦੀ ਐਡ ਕਰਦਾ ਹੁੰਦਾ ਸੀਗਾ। ਕਰੋੜਾਂ ਦੀ ਗਿਣਤੀ ਨਾਲ ਸ਼ੌਚਾਲੇ ਬਣੇ, ਗਰੀਬ ਔਰਤਾਂ ਨੂੰ ਮਿਲੇ, ਜਿਹੜੀਆਂ ਪਹਿਲਾਂ ਦਿਨੇ ਤੜਕੇ ਤੇ ਸ਼ਾਮ ਨੂੰ ਵੱਖੋ ਵੱਖ ਪਿੰਡਾਂ ਦੀਆਂ ਔਰਤਾਂ ਜਾਂਦੀਆਂ ਸਨ ਤੇ ਉਹਨਾਂ ਨਾਲ ਕਿੰਨੀਆਂ ਹੀ ਦੁਰਘਟਨਾ ਹੁੰਦੀਆਂ ਸਨ।
ਮੈਂ ਪੁੱਛਣਾ ਚਾਹਾਂਗਾ ਬੀਜੇਪੀ ਦੇ ਅਹ, ਪ੍ਰਵਕ- ਪ੍ਰਵਕਤਾ ਕੋਲੋਂ ਕਿ ਪੰਜਾਬ ਦੇ ਵਿੱਚ ਕੋਈ ਇੱਕ ਜਗ੍ਹਾ ਦੱਸ ਦੇਣ ਜਿੱਥੇ ਕੋਈ ਸ਼ੌਚਾਲਿਆ ਬਣਿਆ।
ਉਸ ਤੋਂ ਬਾਅਦ ਸਾਡਾ ਇਲਾਕਾ ਹੈਗਾ ਐਗਰੀਕਲਚਰ, ਠੀਕ ਹੈ ਨਾ, ਔਰ ਕਿਸਾਨ ਇਸ ਬੀਜੇਪੀ ਦੀ ਸਰਕਾਰ ਨੇ ਕਿੱਦਾਂ ਟੰਗ ਦਿੱਤੇ ਆ। ਹੁਣ ਤੱਕ ਉਹਨਾਂ ਦੇ ਉੱਪਰ ਟੰਗੇ ਹੀ ਨਹੀਂ ਹੈ, ਉਹ ਧਰਨੇ ਪਰ ਹੀ ਨਹੀਂ ਬੈਠੇ, ਬਲਕਿ ਉਹਨਾਂ ਪਰ ਲਾਠੀ ਚਾਰਜ ਹੋ ਰਿਹਾ, ਉਹਨਾਂ ਨੂੰ ਆਤੰਕਵਾਦੀ ਘੋਸ਼ਿਤ ਮਤਲਬ ਕਰ ਰਿਹਾ। ਜਿਹੜਾ ਅੰਨਦਾਤਾ ਹੈਗਾ, ਜਿਹੜਾ ਸਾਨੂੰ ਪਾਲ ਰਿਹਾ, ਉਹਦੇ ਵਾਸਤੇ ਇਹ ਬੋਲਬਾਣੀ ਸਹੀ ਹੈ? ਔਰ ਕਿਹੜਾ ਕੰਮ ਲੋਕਲ ਲੈਵਲ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਕਿਹੜਾ ਕੰਮ ਹੋਇਆ? ਮੈਂ ਬੀਜੇਪੀ ਦੇ ਪ੍ਰਵਕਤਾ ਕੋਲੋਂ ਪੁੱਛਣਾ ਚਾਹਾਂਗਾ ਕਿ ਪੰਜਾਬ ਦੇ ਵਿੱਚ ਦਸ ਸਾਲ ਤੋਂ
ਬੀਜੇਪੀ ਕਹਿ ਰਹੀ ਹੈ ਇਲੈਕਸ਼ਨ ਈਅਰ ਦੇ ਵਿੱਚ ਕਿਸਾਨਾਂ ਨੂੰ ਧਰਨੇ ਕਿਉਂ ਯਾਦ ਆਉਂਦੇ ਆ? ਉਹ ਕਹਿੰਦੇ ਕਾਂਗਰਸ ਦੇ ਬੈਠੇ ਬੰਦੇ ਕਿਸਾਨ ਨਹੀਂ ਹੈਗੇ।
ਹੈ ਕਿਸਾਨ ਨਹੀਂ ਹੈ, ਉਹ ਪ੍ਰੂਵ ਕਰਕੇ ਦੱਸਣ ਕਿ ਉਹ ਕਿਸਾਨ ਨਹੀਂ ਹੈ। ਉਹ ਪ੍ਰੂਵ ਕਰਕੇ ਦੱਸਣ ਕਿ ਉਹ ਕਿਸਾਨ ਨਹੀਂ ਹੈ। ਨੋਟਬੰਦੀ ਦੇ ਵਿੱਚ ਕਿਆ ਹੋਇਆ, ਕਿੰਨੇ ਬੰਦੇ ਮਾਰੇ ਗਏ, ਉਹਨਾਂ ਦਾ ਮੋਦੀ ਨੇ ਇਹ ਸੌਰੀ ਆਫ ਵੀ ਕੀਤਾ। ਔਰ ਉਸ ਤੋਂ ਬਾਅਦ ਇਹ ਕਿਸਾਨ ਅੰਦੋਲਨ ਦੇ ਵਿੱਚ ਕਿੰਨੇ ਬੇਕਸੂਰ ਕਿਸਾਨ ਮਾਰੇ ਗਏ ਆ।
ਫਾਰਮਰਸ ਲਈ ਮੋਦੀ ਨੇ ਦੋ ਦੋ ਹਜ਼ਾਰ ਰੁਪਈਆ ਦਿੱਤਾ, ਤੁਸੀਂ ਉਹਨੂੰ ਐਪਰੀਸ਼ੀਏਟ ਕਰਦੇ ਹੋ?
ਦਸ ਸਾਲ ਦੇ ਵਿੱਚ, ਦਸ ਸਾਲ ਦੇ ਵਿੱਚ, ਦਸ ਸਾਲ।
ਛੇ ਹਜ਼ਾਰ ਛੇ ਛੇ ਤੁਸੀਂ you you are himself is not a farmer.
ਇੱਕ ਮਿੰਟ, ਪਹਿਲਾਂ ਇੱਕ minute, please don't talk to each other. ਤੁਸੀਂ ਪਹਿਲਾਂ ਆਪਣੀ ਗੱਲ ਕੰਪਲੀਟ ਕਰ ਲਓ, then ਤੁਸੀਂ ਹੈ ਨਾ ਜਵਾਬ ਦਿਓ।
ਦੇਖੋ, ਆਪਾਂ ਤਾਂ ਇਹ ਕਹਾਂਗੇ ਜਦ ਦੀ ਮੋਦੀ ਸਰਕਾਰ ਆਈ ਹੈ, ਬੱਚਾ ਬੱਚਾ ਤਰਾਹੀ ਕਰਦਾ, ਬੱਚਾ ਬੱਚਾ ਤਰਾਹੀ ਕਰਦਾ। ਕਿਹੜਾ ਕੰਮ ਡਿਵੈਲਪਮੈਂਟ ਦਾ ਹੋਇਆ? ਦੋ ਕਰੋੜ ਨੌਕਰੀਆਂ ਦਾ ਝੂਠਾ ਝਾਂਸਾ ਲਾਇਆ, ਪੰਦਰਾਂ ਕਰੋੜ ਪੰਦਰਾਂ ਲੱਖ ਰੁਪਈਆ ਹਰ ਦੇ ਖਾਤੇ ਦੇ ਵਿੱਚ ਆਏਗਾ। ਪ੍ਰਧਾਨ ਮੰਤਰੀ ਦੀ ਕੁਛ ਜਿਹੜੀ ਹੈਗੀ ਹੈ ਓਪੋਜੀਸ਼ਨ ਹੁੰਦੀ ਹੈ। ਅਗਰ ਇੱਕ ਦੇਸ਼ ਨੂੰ ਚਲਾਉਣ ਵਾਲਾ ਪ੍ਰਧਾਨ ਮੰਤਰੀ ਉਹ ਝੂਠ ਬੋਲ ਕੇ ਜਨਤਾ ਨੂੰ ਗੁੰਮਰਾਹ ਕਰੇ ਤੇ ਉਸ ਉਸ ਦੇਸ਼ ਦੀ ਕਿਸਮਤ ਕਿਆ ਹੋਏਗੀ?
ਠੀਕ ਹੈ, ਸ਼ੁਕਰੀਆ। ਹਾਂਜੀ,
ਗੁੰਮਰਾਹ ਤਾਂ ਇਹੀ ਹੋ ਰਹੇ ਆ, ਬਾਕੀ ਪੂਰਾ ਦੇਸ਼ ਨਾ ਪੋਜ਼ਿਟਿਵ ਦੇਖ ਰਿਹਾ ਮੋਦੀ ਲਈ। ਤੁਹਾਡੇ ਸਾਹਮਣੇ ਹੀ ਮੁੜ ਕੇ ਦੋ ਜਿਹੜਾ ਚਾਰ ਤਰੀਕ ਆ ਰਹੀ ਆ, ਚਾਰ ਜੂਨ ਨੂੰ ਮੋਦੀ ਸਾਹਿਬ ਦੀ ਸਰਕਾਰ ਬਣ ਰਹੀ ਆ। ਮੈਂ ਤੁਹਾਨੂੰ ਇਹ ਕਰਦਾ, ਤੀਜੀ ਵਾਰ ਅਸੀਂ ਲਗਾਤਾਰ ਸਰਕਾਰ ਬਣਾਵਾਂਗੇ। ਗੁੰਮਰਾਹ ਤੁਸੀਂ ਹੋ ਰਹੇ ਆ, ਤੁਸੀਂ you are himself is not a farmer. ਤੁਸੀਂ ਆਪਣੀ ਗੱਲ ਕਰੋ ਵੀ ਤੁਹਾਨੂੰ ਕੀ ਚਾਹੀਦਾ, ਠੀਕ ਹੈ ਨਾ? ਤੁਸੀਂ ਕਿਸ ਹਾਲਾਤਾਂ 'ਚ।
ਪਰ ਤੁਸੀਂ ਸੋਚਦੇ ਹੋ ਐਮਐਸਪੀ ਜ਼ਰੂਰੀ ਹੋਣੀ ਚਾਹੀਦੀ ਕਿਸਾਨਾਂ
ਬਿਲਕੁਲ ਮੈਡਮ, ਹੋਣੀ ਚਾਹੀਦਾ, ਅਸੀਂ ਐਗਰੀ ਆ, ਕੋਈ ਵੀ ਗੱਲ ਦਾ ਮਸਲਾ ਆ।
ਮੈਮ, ਪਿਛਲੇ
ਦੇ ਰਹੇ ਆ, ਦੇ ਰਹੇ ਆ, ਜਿਹੜੀਆਂ ਫਸਲਾਂ ਆ ਰਹੀਆਂ ਮੰਡੀਆਂ 'ਚ ਦੇ ਰਹੇ।
ਪਲੀਜ਼ ਹੈ ਨਾ, ਲੈਟ ਹਿਮ।
ਪਿਛਲੇ ਸਾਡੀ ਟਰਮ ਦਸ ਸਾਲ 'ਚ ਹਰ ਸਾਲ ਦਸ ਪਰਸੈਂਟ ਐਮਐਸਸੀ ਵਧੀ ਹੈ। ਅੱਜ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਆ ਤੁਸੀਂ ਅੰਕੜਾ ਚੱਕੋਗੇ ਤਾਂ ਉਹ ਪੰਜ ਗੁਣਾ ਵਧੀ ਹੈ। ਸਾਡੀ ਸਰਕਾਰਾਂ ਸਬਸਿਡੀ ਦੇ ਰਹੀਆਂ ਨਾ, ਤਾਂ ਡਬਲਯੂ ਟੀ ਵਾਲੇ ਕਹਿੰਦੇ ਆ ਕਿ ਤੁਹਾਡੀ ਮੋਨੋਪੋਲੀ ਹੋ ਰਹੀ ਹੈ ਇਹ ਬਿਜ਼ਨਸ ਤੇ, ਤੇ ਸਾਡੀ ਸਰਕਾਰ ਕਹਿੰਦੀ ਅਸੀਂ ਸਬਸਿਡੀ ਇਸ ਕਰਕੇ ਦੇ ਰਹੇ ਹਾਂ ਕਿ ਸਾਡਾ ਕਿਸਾਨ ਅੱਜ ਵੀ ਗਰੀਬ ਹੈ, ਉਹ ਬਿਜ਼ਨਸ ਨਹੀਂ ਕਰ ਰਿਹਾ, ਉਹ ਅੱਜ ਵੀ ਗਰੀਬ ਹੈ, ਬਹੁਤਾ ਲਾਹਾ ਨਹੀਂ ਉਹਨੂੰ ਇਸ ਤੋਂ ਮਿਲਦਾ। ਇਸੇ ਕਰਕੇ ਆਪਾਂ ਕਾਨੂੰਨੀ ਗਰੰਟੀ ਨਹੀਂ ਦੇ ਸਕਦੇ। ਇਹ ਕਾਨੂੰਨੀ ਗਰੰਟੀ ਦੀ ਗੱਲ ਕਰਦੇ ਪ੍ਰਧਾਨ ਜੀ, ਪ੍ਰਧਾਨ ਜੀ ਦੇ ਪ੍ਰਧਾਨ ਜੀ ਦੇ ਸਕਦੇ ਹੋਣਗੇ, ਪਰ ਨਾਲ ਇਹ ਵੀ ਦੱਸ ਦੇਣ ਇਹ ਐਗਰੀ ਐਗਰੀਮੈਂਟ ਵੀ ਤੋੜੂਗੇ ਫਿਰ? ਜੇ ਐਗਰੀਮੈਂਟ ਤੋੜੂਗੇ ਡਬਲਯੂ ਟੀ ਤੋਂ ਬਾਹਰ ਵੀ ਆਉਂਗੇ, ਜੇ ਡਬਲਯੂ ਟੀ ਤੋਂ ਬਾਹਰ ਆਣਗੇ ਕਿ ਯੂ ਐਨ ਓ ਤੋਂ ਹੀ ਬਾਹਰ ਆਣਗੇ, ਇਹ ਚੀਜ਼ ਵੀ ਦੱਸ ਦਿਓ।
ਜਿਹੜੀ ਬੀਜੇਪੀ ਹੈ ਨਾ, ਇਹ ਸ਼ੁਰੂ ਹੁੰਦੀ ਯੂ ਐਨ ਓ ਫਲਾਨਾ ਤੇ ਅਮਰੀਕਾ ਤੋਂ ਸ਼ੁਰੂ ਕਰਦੇ। ਦੇਸ਼ ਪ੍ਰਤੀ ਇਹਨਾਂ ਕੋਲ ਕੋਈ ਮੁੱਦਾ ਨਹੀਂ ਹੈਗਾ। ਇਹ ਪੰਜ ਮੁੱਦੇ ਨਹੀਂ ਗਿਣਾ ਸਕਦੇ, ਪੰਜ ਮੁੱਦੇ ਨਹੀਂ ਗਿਣਾ ਸਕਦੇ।
ਅੱਜ ਆਮ ਬੰਦੇ ਦੀ ਜ਼ਰੂਰਤ ਕੀ ਹੈ? ਦਾਲ। ਇਹਨਾਂ ਨੂੰ ਪੁੱਛੋਗੇ ਅੱਜ ਤੋਂ ਨੌਂ ਸਾਲ ਪਹਿਲਾਂ ਦਾਲ ਦਾ ਰੇਟ ਕੀ ਸੀ, ਅੱਜ ਕੀ ਹੈ? ਪੈਟਰੋਲ ਦਾ ਰੇਟ ਉਦੋਂ ਕੀ ਸੀ, ਅੱਜ ਕੀ ਹੈ? ਇੱਕ ਆਮ ਬੰਦੇ ਨੇ ਕੀ ਲੈਣਾ? ਸਕੂਟਰੀ। ਸਕੂਟਰੀ ਦਾ ਰੇਟ ਉਦੋਂ ਕੀ ਸੀ, ਅੱਜ ਕੀ ਹੈ? ਇਹਨਾਂ ਨੇ ਗੈਸ ਫ੍ਰੀ ਦੀ ਗੱਲ ਕਰੀ ਸੀ, ਗੈਸ ਦਾ ਰੇਟ ਡਬਲ ਕਰ ਦਿੱਤਾ। ਸਟਾਰਟ ਯੂਐਨਓ ਤੋਂ ਕਰਦੇ। ਇਹਨਾਂ ਕੋਲ ਦੋ ਦੋ ਚੀਜ਼ਾਂ ਨੇ, ਦੋ ਮੁੱਦੇ ਆ ਪੂਰੇ ਦੇਸ਼ ਲਈ, ਜਾਂ ਇਹਨਾਂ ਕੋਲ ਈਡੀ ਮੁੱਦਾ ਹੈ ਜਾਂ ਇਹਨਾਂ ਕੋਲ ਝੂਠ ਮੁੱਦਾ। ਇਹ ਤੋਂ ਬਿਨਾਂ ਸਿਵਾਏ ਕੁਛ ਨਹੀਂ। ਬਾਕੀ ਗੱਲਾਂ ਜਿੰਨੀਆਂ ਯੂਐਨਓ ਇੰਗਲਿਸ਼ ਮੇਰੀ ਇਹਨਾਂ ਤੋਂ ਨਾ ਫਾਰਸੀ ਸੁਣ ਲਓ, ਇੰਗਲਿਸ਼ ਸੁਣ ਲਓ, ਯੂਐਨਓ ਤੋਂ ਸਟਾਰਟ ਕਰਨਗੇ, ਕੁਛ ਨਹੀਂ ਹੈਗਾ ਇਦਾਂ ਦਾ, ਹਵਾ 'ਚ ਹੈ ਸਾਰਾ ਕੁਝ, ਟੋਟਲੀ ਹਵਾ 'ਚ।
ਪੰਜਾਬ ਸਰਕਾਰ ਨੂੰ ਕਹਿੰਦੇ ਇਹਨਾਂ ਕੋਲ ਵਿਜੀਲੈਂਸ ਮੁੱਦਾ ਹੈ। ਚਲੋ ਠੀਕ ਹੈ,
ਜਿੰਨੀਆਂ ਵੀ ਪਾਰਟੀਆਂ ਹੈਗੀਆਂ, ਠੀਕ ਨਹੀਂ ਹੈ, ਇਹ ਆਪਸ ਦੇ ਵਿੱਚ ਲੜਦੀਆਂ। ਹੁਣ ਜਿਹੜਾ ਹੈਗਾ ਇਹਨਾਂ ਦੇ ਕੋਲ ਆਪਣਾ ਚੋਣ ਮੈਨੀਫੈਸਟੋ ਹੈਗਾ? ਜੇ ਹੈਗਾ ਤਾਂ ਦਿਖਾਣ ਕੀ ਹੈ, ਔਰ ਉਹ ਚੋਣ manifesto within a time frame ਇਹ ਪੂਰਾ ਕਰ ਸਕਦੇ? ਨਹੀਂ ਕਰ ਸਕਦੇ। ਅੱਜ ਸਮੇਂ ਦੀ, ਮੇਰੀ ਗੱਲ ਸੁਣੋ, ਅੱਜ ਸਮੇਂ ਦੀ ਮੰਗ ਹੈ।
ਉਹ ਹਾਲੇ ਤੱਕ ਲੀਗਲ ਨਹੀਂ ਹੋ ਪਾਇਆ।
ਪਾਰਟੀ ਵੱਲੋਂ ਲੀਗਲ ਹੋ ਸਕਦਾ ਜੀ, ਪਾਰਟੀ ਵੱਲੋਂ ਲੀਗਲ ਹੋ ਸਕਦਾ। ਤੁਹਾਡੀਆਂ ਔਰਤਾਂ ਵਾਸਤੇ ਰਿਜ਼ਰਵੇਸ਼ਨ ਇਹ ਕੁੱਕੜਾਂ ਵਾਂਗਣ ਲੜਦੇ ਹੈ। ਆਮ ਆਦਮੀ ਪਾਰਟੀ ਨੇ ਇੱਕ ਵੀ ਜਿਹੜੀ ਹੈਗੀ ਲੇਡੀ ਕੈਂਡੀਡੇਟ ਨਹੀਂ ਦਿੱਤੀ। ਨਹੀਂ ਆਹ ਖੜੇ, ਅਸੀਂ ਦਿੱਲੀ ਦੇ ਪੀਐਮ ਵਾਸਤੇ ਇਲੈਕਸ਼ਨ ਲੜੇ। ਸਾਨੂੰ ਇਸ ਵੇਲੇ ਦੇਸ਼ ਦੇ ਲੋਕਾਂ ਨੂੰ ਜਿਹੜਾ ਹੈਗਾ, ਅਸੀਂ ਦੇਸ਼ ਦਾ ਪ੍ਰਧਾਨ ਮੰਤਰੀ ਚੁਣਨਾ, ਨਾ ਕਿ ਪੁਜਾਰੀ ਚੁਣਨਾ ਹੈਗਾ। ਜੇ ਪੁਜਾਰੀ ਵੱਲ ਨੂੰ ਤੁਰਨਾ ਹੈਗਾ ਤਾਂ ਇਹ ਜਿਹੜੇ ਮੰਦਰਾਂ ਵਿੱਚ ਜਾ ਕੇ ਘੰਟੀਆਂ ਵਜਾ ਸਕਦੇ, ਲੇਕਿਨ ਸਾਨੂੰ ਦੇਸ਼ ਦਾ ਪ੍ਰਧਾਨ ਮੰਤਰੀ ਚਾਹੀਦਾ ਹੈ। ਇਹ ਸਾਡੇ ਮੋਦੀ ਜੀ ਪ੍ਰਧਾਨ ਮੰਤਰੀ ਜਿਸ ਵੇਲੇ ਦੋ ਹਜ਼ਾਰ ਚੌਦਾਂ ਦੇ ਵਿੱਚ, ਤੀਹ ਸੈਕਿੰਡ ਦੇ ਦਿਓ, ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਇਹਨਾਂ ਨੇ ਸਹੁੰ ਚੁੱਕੀ ਸੀਗੀ ਔਰ ਲੋਕ ਸਭਾ ਦੀ ਫਸੀਲ ਦੇ ਉੱਤੇ, ਲੋਕ ਸਭਾ ਦੀ ਫਸੀਲ ਤੇ ਮੱਥਾ ਟੇਕ ਕੇ ਗਿਆ ਵਾ, ਮੈਂ ਇਸ ਦੇਸ਼ ਕੋ ਨਾ ਰੁਕਨੇ ਦੂੰਗਾ, ਨਾ ਝੁਕਨੇ ਦੂੰਗਾ, ਨਾ ਵਿਕਨੇ ਦੂੰਗਾ। ਇਹ ਦੇਸ਼ ਵਿਕ ਵੀ ਗਿਆ, ਰੁਕ ਵੀ ਗਿਆ, ਝੁਕ ਵੀ ਗਿਆ, ਠੀਕ ਹੈ ਨਾ? ਇਸ ਕਰਕੇ ਜਿਹੜਾ ਹੈਗਾ ਪਾਰਟੀਆਂ ਨੂੰ ਚਾਹੀਦਾ ਵਿਦਨ ਅ ਟਾਈਮ ਫਰੇਮ, ਹੋਰ ਗੱਲਾਂ ਛੱਡ ਕੇ ਟਾਈਮ ਫਰੇਮ ਦੇ ਵਿੱਚ ਆਪਣਾ ਏਜੰਡੇ ਨੂੰ ਪੂਰਾ ਕਰਨ ਦਾ ਜਿਹੜਾ ਤਹੱਈਆ ਕਰਨ। ਅਗਰ ਨਹੀਂ ਕਰਨਗੇ ਤਾਂ ਆਪਣੀ ਸਰਕਾਰ ਛੱਡ ਕੇ ਬਾਹਰ ਆ ਜਾਣ।
ਸੋ ਜਿਵੇਂ ਤੁਸੀਂ ਆਪਣੀ ਗੱਲ ਰੱਖੀ, ਹਾਲਾਂਕਿ ਇਹ ਜਿਹੜੇ ਸਵਾਲ ਨੇ ਅਸੀਂ ਜਿਹੜੇ ਚਾਹੇ ਇਹਨਾਂ ਦੇ ਵਿਧਾਇਕ ਨੇ, ਮੰਤਰੀ ਨੇ ਜਾਂ ਕੈਂਡੀਡੇਟਸ ਨੇ, ਉਹਨਾਂ ਨੂੰ ਜ਼ਰੂਰ ਕਰਦੇ ਰਹਿੰਦੇ ਹਾਂ, ਲੇਕਿਨ ਹੁਣ ਕਿਉਂਕਿ ਪਾਰਟੀ ਦੇ ਵਲੰਟੀਅਰਸ ਨੇ, ਤੁਸੀਂ ਰਿਪਰੈਜ਼ੈਂਟੇਸ਼ਨ ਜ਼ਰੂਰ ਕਰ ਰਹੇ ਹੋ। ਆਮ ਆਦਮੀ ਪਾਰਟੀ ਤੋਂ ਸ਼ੁਰੂ ਕਰਦੇ ਹਾਂ। ਤੁਸੀਂ ਰੋਜ਼ਗਾਰ ਦੀ ਗੱਲ ਕਰਦੇ ਹੋ ਕਿ ਤਰਤਾਲੀ ਹਜ਼ਾਰ ਨੌਕਰੀਆਂ ਕੀਤੀਆਂ। ਕਾਂਗਰਸ ਕਹਿ ਦਿੰਦੀ ਕਿ ਅਸੀਂ ਨੋਟੀਫਿਕੇਸ਼ਨ ਕੱਢ ਕੇ ਗਏ ਸੀ, ਤੁਸੀਂ ਨਵਾਂ ਦੱਸ ਦਿਓ ਕੀ ਕੀਤਾ। ਕੋਈ ਨਵਾਂ ਹਸਪੀਟਲ ਬਣਾਇਆ? ਮੁਹੱਲਾ ਕਲੀਨਿਕ ਪਹਿਲਾਂ ਡਿਸਪੈਂਸਰੀਆਂ ਸੀ, ਤੁਸੀਂ ਉਹਨਾਂ ਨੂੰ ਪੇਂਟ ਕਰ ਦਿੱਤਾ। ਸਕੂਲ ਆਫ ਐਮੀਨੈਂਸ ਪਹਿਲਾਂ ਦੀ ਬਿਲਡਿੰਗ ਸੀਗੀਆਂ, ਤੁਸੀਂ ਉੱਥੇ ਪੇਂਟ ਕਰ ਦਿੱਤਾ, ਉਹਨੂੰ ਸਕੂਲ ਆਫ ਐਮੀਨੈਂਸ ਦਾ ਨਾਂ ਦੇ ਦਿੱਤਾ।
ਮੈਡਮ ਦੇਖੋ, ਇੱਕ ਮਿੰਟ ਜੀ, ਇੱਕ ਮਿੰਟ ਜੀ, ਮੈਂ ਮੈਨੂੰ ਮੈਨੂੰ ਜਵਾਬ ਦੇ ਲਵਾਂ।
ਨਵਾਂ ਕੀ?
ਦੇਖੋ, ਐਜੂਕੇਸ਼ਨ ਦੇ ਲਈ ਬਿਲਡਿੰਗ ਜ਼ਰੂਰੀ ਥੋੜੀ ਨਾ ਹੁੰਦੀ ਹੈ। ਬਿਲਡਿੰਗ ਜਿਹੜੀ ਪੁਰਾਣੀ ਉਹ ਤੇ ਨਵੀਂ ਤੇ ਆਪਾਂ ਪੈਸਾ ਕਿਉਂ ਖਰਚਣਾ? ਜੇ ਬਿਲਡਿੰਗ ਆਪਣੇ ਕੋਲ ਪਹਿਲਾਂ ਹੈਗੀ ਹੈ ਨਾ, ਉਹਨੂੰ ਤੁਸੀਂ ਰੈਨੋਵੇਟ ਕਰਕੇ, ਮੇਨ ਮਕਸਦ ਆਪਣਾ ਐਜੂਕੇਸ਼ਨ ਦੇਣਾ, ਲੋਕਾਂ ਨੂੰ ਦਵਾਈ ਦੇਣਾ। ਦਵਾਈ ਮਿਲਣੀ ਚਾਹੀਦੀ, ਐਜੂਕੇਸ਼ਨ ਮਿਲਣੀ ਚਾਹੀਦੀ। ਬਿਲਡਿੰਗ ਮੈਟਰ ਨਹੀਂ,
ਸਕੂਲਾਂ 'ਚ ਇਦਾਂ ਦਾ ਪੇਂਟ ਕਰਕੇ ਕੀ ਨਵਾਂ ਬਣ ਗਿਆ ਕਿ school of eminence ਬਣ?
ਬਿਲਡਿੰਗ ਮੈਟਰ ਹੀ ਨਹੀਂ ਕਰਦੀ। ਬਿਲਡਿੰਗ ਨਵੀਂ ਹੈ ਕਿ ਪੁਰਾਣੀ, ਬਿਲਡਿੰਗ ਥੋੜੀ ਨਾ ਮੈਟਰ ਕਰਦੀ ਹੈ। ਇਹ ਤਾਂ ਇਹਨਾਂ ਤੋਂ ਸਮਝ ਨਹੀਂ ਆਈ ਲੋਕਾਂ ਦੀ। ਲੋਕਾਂ ਦੇ ਇਹਨਾਂ ਨੇ ਅਸਲ ਦਵਾਈ ਚਾਹੀਦੀ ਲੋਕਾਂ ਨੂੰ, ਰੁਜ਼ਗਾਰ ਚਾਹੀਦਾ, ਐਜੂਕੇਸ਼ਨ ਚਾਹੀਦੀ, ਉਹ ਨਹੀਂ ਦੇ ਪਾਏ। ਇਹ ਬਿਲਡਿੰਗਾਂ ਬਣਾਈ ਗਏ। ਬਿਲਡਿੰਗਾਂ ਕਿਉਂ ਬਣਾਉਂਦੇ ਸੀ? ਬਿਲਡਿੰਗ ਇਸ ਕਰਕੇ ਬਣਾਉਂਦੇ ਸੀ ਇਹ ਕਿ ਜੇ ਸੌ ਕਰੋੜ ਦਾ ਪ੍ਰੋਜੈਕਟ ਹੈ ਤਾਂ ਪੰਜਾਹ ਕਰੋੜ ਉਹਦੇ ਤੇ ਲੱਗਣਾ, ਪੰਜਾਹ ਕਰੋੜ ਇਹਨਾਂ ਨੇ ਖਾਣਾ ਹੈ। ਅਸਲੀ ਮਕਸਦ ਇਹਨਾਂ ਦਾ ਖਾਣਾ ਸੀਗਾ। ਅੱਜ ਤੱਕ ਇਹ ਹਾਲਾਤ ਰਹੇ, ਇਹਨਾਂ ਨੇ ਸਿੱਧਾ ਸਿਸਟਮ ਰੱਖਿਆ ਕਿ ਆਪਾਂ ਆਪਾਂ ਨੂੰ ਕਿੱਥੋਂ ਕੀ ਆ ਰਿਹਾ, ਲੋਕ ਲੋਕ ਜਾਣ ਪਹਾੜ 'ਚ, ਲੋਕਾਂ ਦਾ ਮਤਲਬ ਨਹੀਂ ਸੀ।
ਸਿਹਤ ਲਈ ਕੀ ਕੀਤਾ?
ਸਿਹਤ ਲਈ ਮੁਹੱਲਾ ਕਲੀਨਿਕ ਪੰਜ ਸੌ ਲਗਭਗ ਖੁੱਲ੍ਹ ਚੱਕਿਆ।
ਮੁਹੱਲਾ ਕਲੀਨਿਕ ਸੁਣਨਾ ਸੀ ਮੈਂ।
ਮੁਹੱਲਾ ਕਲੀਨਿਕਾਂ ਤੋਂ ਕੌਣ ਕੌਣ ਦਵਾਈ ਲੈ ਚੁੱਕਾ ਹੁਣ ਤੱਕ? ਜਿਹੜਾ ਕਹਿੰਦਾ ਕਿ ਮੈਂ ਮੁਹੱਲਾ ਕਲੀਨਿਕਾਂ 'ਚ ਜਾ, ਮੈਂ ਸਾਰਿਆਂ ਨੂੰ ਪੁੱਛਾਂਗੀ ਜੀ। ਹਾਂਜੀ, ਜਾਣਦੇ ਹੋ ਮੁਹੱਲਾ ਕਲੀਨਿਕ?
ਹਾਂਜੀ।
ਕੀ ਦਵਾਈ ਮਿਲਦੀ ਹੈ ਉੱਥੇ?
ਦਵਾਈ ਸਾਰੀਆਂ ਮਿਲਦੀਆਂ ਜੀ।
ਕਾਦੀ ਕਾਦੀ?
ਬਟ ਐਂਟੀਬਾਇਓਟਿਕ ਮਿਲਦੇ ਆ, ਪੇਨ ਕਿਲਰ ਮਿਲਦਾ, ਜਿਹੜਾ ਵੀ ਬੰਦਾ ਮਿਲਦਾ ਆਨਲਾਈਨ ਦਵਾਈ ਮਿਲਦੀ ਹੈ। ਤੇ ਬਟ ਇਹ
ਜੇ ਸੀਰੀਅਸ ਬਿਮਾਰੀ ਹੋਵੇ ਕਿਸੇ ਨੂੰ ਫਿਰ ਕਿੱਥੇ ਜਾਂਦਾ?
ਉਹ ਫਿਰ ਰੈਫਰ ਕਰਦੇ ਜਿਹੜੇ ਨਾਲ ਜਿਹੜੀ ਵੀ ਨਾਲ ਸੰਸਥਾ ਹੈ।
ਪਹਿਲਾਂ ਵੀ ਆਈ ਹੁੰਦਾ ਸੀ?
ਪਹਿਲਾਂ ਮੁਹੱਲਾ ਕਲੀਨਿਕ ਨਹੀਂ ਸੀ ਹੁੰਦੇ, ਪਹਿਲਾਂ ਡਿਸਪੈਂਸਰੀਆਂ ਹੁੰਦੀਆਂ ਸੀ, ਉਹ ਖਤਮ ਹੋ ਗਈਆਂ ਡਿਸਪੈਂਸਰੀਆਂ।
ਪਹਿਲਾਂ ਡਿਸਪੈਂਸਰੀ ਉੱਥੇ ਵੀ ਇਹੀ ਚੀਜ਼ਾਂ ਮਿਲਦੀਆਂ।
ਮੁਹੱਲਾ ਕਲੀਨਿਕ ਰੱਖਿਆ ਸੀ ਨਾ ਨਾ ਮੈਂ ਉਹ ਤੇ ਤੁਹਾਨੂੰ ਕਹਿ ਰਿਹਾ, ਮੁਹੱਲੇ ਤਾਂ ਦਿੱਲੀ 'ਚ ਹੋ ਸਕਦੇ ਆ, ਸਾਡੇ ਤਾਂ ਪਿੰਡਾਂ ਦਾ ਕਲੀਨਿਕ ਹੋਣਾ ਚਾਹੀਦਾ ਆ ਫਲਾਨੇ ਪਿੰਡ ਦਾ, ਠੀਕ ਹੈ ਨਾ? ਇਹ ਪਿੰਡਾਂ ਦੇ ਕਲੀਨਿਕ ਹੋਣੇ ਚਾਹੀਦੇ। ਇਹਨਾਂ ਨੇ ਦਿੱਲੀ ਵਾਲਾ ਮਾਡਲ ਪੇਸ਼ ਕੀਤਾ। ਵੀਹ ਵੀਹ ਡਾਕਟਰਾਂ ਨੇ ਉੱਥੇ ਅਪਲਾਈ ਕੀਤਾ ਸੀ ਜੀ, ਇਹਨਾਂ ਕੋਲ ਵੀਹ ਮੁਹੱਲਾ ਕਲੀਨਿਕ ਸੀ। ਅੱਜ ਵੀ ਇਹਨਾਂ ਦੇ ਮੁਹੱਲਾ ਕਲੀਨਿਕ ਇਹ ਦੇਖ ਲਓ ਕਿ ਕਿੰਨੇ ਮੁਹੱਲਾ ਕਲੀਨਿਕ 'ਚ ਡਾਕਟਰਸ ਹੈ ਉੱਥੇ ਕੋਈ।
ਤੁਹਾਡਾ ਬੇਟਾ?
ਹਾਂ, ਮੇਰਾ ਬੇਟਾ ਕਾਠਗੜ੍ਹ ਵਾਲੇ ਮੁਹੱਲਾ ਕਲੀਨਿਕ 'ਚ ਹੈ। ਇਹਨਾਂ ਨੂੰ ਇਹ ਪੁੱਛੋ ਵੀ ਬਲਾਚੌਰ ਵਾਲੇ ਮੁਹੱਲਾ ਕਲੀਨਿਕ 'ਚ ਟਿਲ ਟੂਡੇ ਕੋਈ ਡਾਕਟਰ ਨਹੀਂ ਹੈਗਾ ਸਿਰਫ।
ਲੈਣ ਕਿਹੜੇ ਮੁਹੱਲਾ ਕਲੀਨਿਕ ਡਾਕਟਰ ਨਹੀਂ, ਨਾਮ ਲੈਣ।
ਬਲਾਚੌਰ, ਬਲਾਚੌਰ, ਕਾਠਗੜ੍ਹ, ਕਾਠਗੜ੍ਹ ਹੈ।
ਕਾਠਗੜ੍ਹ
ਬਲਾਚੌਰ ਡਾਕਟਰ ਹੈ, ਕਾਠਗੜ੍ਹ ਡਾਕਟਰ ਹੈ, ਦੱਸੋ ਨਾਂ ਲੈਣ ਕਿਹੜੇ ਮੁਹੱਲਾ ਕਲੀਨਿਕ ਡਾਕਟਰ ਨਹੀਂ ਹੈ, ਨਾਮ ਲੈਣ।
ਕਾਠਗੜ੍ਹ ਹੈ ਨਹੀਂ?
ਹੈਗਾ, ਜਾਓ ਦੇਖੋ ਜਾ ਕੇ ਕੱਲ ਜਾਓ।
ਕਾਠਗੜ੍ਹ ਤੋਂ ਹੈ ਕੋਈ? ਕਾਠਗੜ੍ਹ ਤੋਂ ਤੁਸੀਂ? ਕਾਠਗੜ੍ਹ ਕਿੱਥੋਂ?
ਕਾਠਗੜ੍ਹ ਹੈਗਾ ਡਾਕਟਰ।
ਹੈਗਾ ਹੀ ਡਾਕਟਰ?
ਹਾਂਜੀ, ਹੈਗੇ
ਹੈਗੇ ਕੋਈ ਹੈ ਕਾਠਗੜ੍ਹ ਤੋਂ? ਠੀਕ ਹੈ। ਮੁਹੱਲਾ ਕਲੀਨਿਕ
ਵਾਲੇ ਮੁਹੱਲਾ ਕਲੀਨਿਕ ਦਾ ਵਿਰੋਧ ਕਰ ਰਹੇ ਆ। ਮੈਂ ਨੰਦ ਕਿਸ਼ੋਰ ਜੀ ਨੂੰ ਪੁੱਛਣਾ ਚਾਹੁੰਦਾ ਆ, ਜੇ ਇਹਨਾਂ ਨੂੰ ਮੁਹੱਲਾ ਕਲੀਨਿਕ ਚੰਗਾ ਲੱਗਾ ਤਾਂ ਹੀ ਇਹਨਾਂ ਦਾ ਬੇਟਾ ਉੱਥੇ ਜੌਬ ਕਰਦਾ ਮੁਹੱਲਾ ਕਲੀਨਿਕ
ਕਿਉਂ ਲਿਆ ਜੌਬ ਤੇ ਹੋਰ ਪਾਸੇ ਡਾਕਟਰ?
ਵਿਰੋਧ ਨਹੀਂ ਕਰਨਾ ਚਾਹੀਦਾ।
ਵਿਰੋਧ ਉਹ ਤਾਂ ਉਹ ਤਾਂ ਉਹਦੀ ਐਲੀਜੀਬਿਲਟੀ।
ਅਸੀਂ ਮਹੱਲਾ ਮਹੱਲਾ ਕਲੀਨਿਕ ਦਾ ਵਿਰੋਧ ਨਹੀਂ ਕਰ ਰਹੇ ਜੀ। ਸਾਥ ਸਾਥ ਮਹੱਲਾ ਕਲੀਨਿਕ ਬਣਾਓ, ਕੱਲੀ ਕੱਲੀ ਗਲੀ 'ਚ ਬਣਾਓ, ਅਸੀਂ ਕਹਿੰਦੇ, ਪਰ ਉਹਨੂੰ ਸੁਚਾਰੂ ਢੰਗ ਨਾਲ ਚਲਾਓ ਤਾਂ ਸਹੀ, ਸਿਰਫ ਫੋਟੋ ਤੱਕ ਨਾ ਨਾ ਸੀਮਿਤ ਰੱਖੋ।
ਮੁਹੱਲਾ ਕਲੀਨਿਕ ਤੇ ਇੱਕ ਹੋਰ ਸਵਾਲ ਹੈ, ਤੁਸੀਂ ਸ਼ਾਇਦ ਭੁੱਲ ਗਏ ਬੀਜੇਪੀ ਵਾਲੇ, ਕੇਂਦਰ ਸਰਕਾਰ ਕਹਿ ਰਹੀ ਕਿ ਸਾਡਾ ਐਨਐਚਐਮ ਦਾ ਪੈਸਾ ਹੈ, ਪੰਜਾਬ ਸਰਕਾਰ ਦਾ ਉਹਦੇ ਚ ਰੋਲ ਘੱਟ ਹੈ, ਯਾਨੀ ਕਿ ਠੀਕ ਹੈ ਸੱਠ ਚਾਲੀ ਦਾ ਰੇਸ਼ੋ ਹੈਗਾ, ਪਰ ਕਹਿੰਦੇ ਤੁਸੀਂ ਆਪਣੀ, ਇੱਕ ਮਿੰਟ ਪਲੀਜ਼, ਉਹ ਕਹਿੰਦੇ ਤੁਸੀਂ ਬ੍ਰਾਂਡਿੰਗ ਆਪਣੀ ਕਰ ਰਹੇ ਹੋ, ਇਸੇ ਕਰਕੇ ਅੱਠ ਹਜ਼ਾਰ ਕਰੋੜ ਰੁਪਇਆ ਰੁਕਿਆ ਹੈ ਨਾ। ਫਿਰ ਹਾਲੇ ਤੱਕ ਤੁਸੀਂ ਫੋਟੋ ਨਹੀਂ ਹਟਾਈ ਉੱਥੋਂ, ਕਹਿੰਦੇ ਅਸੀਂ ਕਿਉਂ ਦਈਏ, ਸਕੀਮ ਤਾਂ ਕੇਂਦਰ ਦੀ ਹੈ।
ਕੇਂਦਰ ਦੀ ਸਕੀਮ ਹੈ ਨਾ, ਮੇਰੀ ਗੱਲ ਸਮਝੋ, ਇਹ ਕੇਂਦਰ ਦੀ ਸਕੀਮ ਪਹਿਲਾਂ ਹੀ ਸੀ ਨਾ ਨੌਂ ਸਾਲ ਤੋਂ, ਅਸੀਂ ਤਾਂ ਹੁਣ ਆਏ ਦੋ ਸਾਲ ਤੋਂ। ਫਿਰ ਇਹਨਾਂ ਨੇ ਪਹਿਲਾਂ ਮੁਹੱਲਾ ਕਲੀਨਿਕ ਕਿਉਂ ਨਹੀਂ ਸਟਾਰਟ ਕੀਤੇ? ਫਿਰ ਇਹ ਕਿੱਥੇ ਸੁੱਤੇ ਪਏ ਸੀ?
ਉਹ ਪਹਿਲਾਂ ਐਨਐਚਐਮ ਐਨਐਚਐਮ ਚ ਆਂਦਾ ਸੀ ਪਹਿਲਾਂ।
ਐਨਐਚ ਐਨਐਚਐਮ
ਸਾਡੀ ਸਰਕਾਰ ਸੀ ਉਦੋਂ ਤੇ ਉਹੀ ਤਾਂ ਅਸੀਂ ਪਿੱਟ ਰਹੇ ਹਾਂ ਕਿ ਪੈਸਾ ਕੇਂਦਰ ਦਾ, ਸਾਡਾ ਸਰਕਾਰ ਲਾ ਨਹੀਂ ਰਹੀ ਨਾ। ਪਹਿਲਾਂ ਪੰਜ ਸਾਲ ਕਾਂਗਰਸ ਨੇ ਲਾਇਆ, ਹੁਣ ਸਹੀ ਤਰੀਕੇ ਨਾਲ ਤੁਸੀਂ ਨਹੀਂ ਲਾ ਰਹੇ। ਆਯੁਸ਼ਮਾਨ ਕਾਰਡ ਦੇ, ਮੇਰੀ ਗੱਲ ਸੁਣੋ, ਆਯੁਸ਼ਮਾਨ ਕਾਰਡ ਦਾ ਤੁਸੀਂ ਆਪਣੀ ਪੇਮੈਂਟ ਨਹੀਂ ਦਿੱਤੀ, ਇਸ ਕਰਕੇ ਗਰੀਬਾਂ ਦੇ ਕਾਰਡ ਰੁਕੇ ਹੋਏ ਸੀ। ਇਸ ਕਰਕੇ ਗਰੀਬਾਂ ਦੀ ਤੁਸੀਂ ਪੇਮੈਂਟ ਨਹੀਂ, ਗਰੀਬਾਂ ਇਸ ਕਰਕੇ ਕਾਰਡ ਰੁਕੇ ਹੋਏ ਸੀ। ਮੋਦੀ ਸਾਹਿਬ ਦੇ ਪੂਰੇ ਪੈਸੇ ਆ ਰਹੇ ਨੇ।
ਸਰਕਾਰ ਚਾਹੇ ਸੈਂਟਰ ਦੀ ਹੈ, ਚਾਹੇ ਸੈਂਟਰ ਦੀ ਹੈ, ਚਾਹੇ ਸਟੇਟ ਦੀ ਹੈ, ਪੈਸਾ ਲੋਕਾਂ ਦਾ ਜਾਂਦਾ ਟੈਕਸ ਦੇ ਥਰੂ ਲੋਕਾਂ ਤੋਂ। ਨਾ ਮੋਦੀ ਪੱਲਿਓਂ ਲਾ ਰਿਹਾ, ਨਾ ਕੇਜਰੀਵਾਲ ਪੱਲਿਓਂ ਲਾ ਰਿਹਾ, ਨਾ ਭਗਵੰਤ ਮਾਨ ਲਾ ਰਿਹਾ। ਜੋ ਟੈਕਸ ਲੋਕਾਂ ਦਾ ਇਕੱਠਾ ਹੁੰਦਾ ਹੈ, ਉਹ ਲੋਕਾਂ ਨੂੰ ਦੁਬਾਰਾ ਸੁਵਿਧਾਵਾਂ ਦੇਣੀਆਂ ਹੁੰਦੀਆਂ। ਇਹਨਾਂ ਨੇ ਅੱਠ ਹਜ਼ਾਰ ਕਰੋੜ ਕਿਉਂ ਰੋਕਿਆ? ਜੇ ਇਹ ਚਾਹੁੰਦੇ, ਅਸੀਂ ਕਹਿੰਦੇ ਆ ਕਿ ਠੀਕ ਹੈ ਆਪਾਂ ਹਟਾਉਂਦੇ ਆ। ਪਹਿਲਾਂ ਤਾਂ ਇੱਥੇ ਇਹੀ ਸੀ ਨਾ, ਪਹਿਲਾਂ ਤਾਂ ਬੀਜੇਪੀ ਇੱਕ ਇੱਕ ਤਾਂ ਕਲੀਅਰ ਕਰਨ, ਕਦੇ ਤਾਂ ਇਹ ਕਹਿੰਦੇ ਸੈਂਟਰ ਦੀ ਸਕੀਮ ਹੈ, ਜਦੋਂ ਆਪਾਂ ਇਹਨਾਂ ਨੂੰ ਇਹ ਕਹਿੰਦੇ ਆ ਕਿ ਜੇ ਸੈਂਟਰ ਦੀ ਸਕੀਮ ਹੈ ਫਿਰ ਲਾਗੂ ਕਰਵਾਉਂਦੇ ਪੰਜ ਸਾਲ ਪਹਿਲਾਂ, ਫਿਰ ਉਹਨਾਂ ਨੇ ਕਿਉਂ ਨਹੀਂ ਕਰਵਾਈ? ਫਿਰ ਕਹਿੰਦੇ ਅਸੀਂ ਸਟੇਟ 'ਚ ਨਹੀਂ ਹੈਗੇ। ਇਹ ਕੋਈ ਮਤਲਬ ਨਹੀਂ ਹੈ। ਜੇ ਤੁਸੀਂ ਕਹਿੰਦੇ ਸਾਡੀ ਸੈਂਟਰ ਜ਼ਿਆਦਾ, ਇੱਕ ਗੱਲ ਕਲੀਅਰ ਕਰੋ, ਜਾਂ ਸੈਂਟਰ ਦਾ ਮੁੱਦਾ ਜਾਂ ਸਟੇਟ ਦਾ ਮੁੱਦਾ, ਇਹਨਾਂ ਨੂੰ ਇਹ ਕਲੀਅਰ ਨਹੀਂ ਹੈਗਾ ਹਲੇ। ਫਿਰ ਵੀ ਮੈਂ ਕਹਿੰਦਾ ਚਾਹੇ ਮੁੱਦਾ ਸੈਂਟਰ ਦਾ ਚਾਹੇ ਸਟੇਟ ਦਾ, ਪੈਸਾ ਸਟੇਟ ਦਾ ਹੈ, ਸੈਂਟਰ ਦਾ, ਲੋਕਾਂ ਦਾ ਪੈਸਾ ਇਹ, ਲੋਕਾਂ ਨੂੰ ਉਹਦਾ ਸ- ਜਿਹੜਾ ਟੈਕਸ ਜਾਂਦਾ ਉਹ ਵਾਪਸ ਆਉਣਾ ਚਾਹੀਦਾ, ਚਾਹੇ ਦਵਾਈ ਦੇ ਰੂਪ 'ਚ, ਚਾਹੇ ਐਜੂਕੇਸ਼ਨ ਦੇ ਰੂਪ 'ਚ, ਚਾਹੇ ਕੋਈ ਵੀ ਸਰਕਾਰ ਹੋਵੇ, ਉਹ ਪੈਸਾ ਵਾਪਸ ਆਉਣਾ ਚਾਹੀਦਾ।
ਪੰਜਾਬ ਸਰਕਾਰ ਦੀ ਈਗੋ ਕਰਕੇ ਨਹੀਂ ਆ ਰਿਹਾ।
ਇੱਕ ਉਹ ਭਾਈ ਸਾਹਿਬ ਨੇ ਕਿਹਾ ਇਹਨਾਂ ਦਾ ਬੇਟਾ ਉਹਦੇ 'ਚ ਨਾ- ਇਹ ਪਰਸਨਲ ਤੁਸੀਂ ਲੈ ਰਹੇ ਹੋ, ਉਹ ਜਿਹੜਾ ਵੀ ਠਹਿ- ਇੱਕ ਮਿੰਟ ਪਲੀਜ਼ ਠਹਿਰੋ, ਜਿਹੜਾ ਉਹ ਪੈਸਾ ਸੇਠੀ ਨੇ ਗੱਲ ਕੀਤੀ ਨਾ ਲੋਕਾਂ ਦਾ ਪੈਸਾ, ਉਸੇ ਲੋਕਾਂ ਦੇ ਪੈਸੇ 'ਚ ਉਹਨੂੰ ਵੀ ਜਾ ਰਿਹਾ।
ਐਜੂਕੇਸ਼ਨ ਸਿਸਟਮ ਦੀ ਜੇ ਸਹੀ ਮਾਇਨਿਆਂ 'ਚ ਦੇਖਿਆ ਜਾਵੇ ਤਾਂ ਸੈਂਟਰ ਪਾਲਿਸੀ ਨੇ ਐਜੂਕੇਸ਼ਨ ਸਿਸਟਮ ਤਬਾਹ ਕਰ ਦਿੱਤਾ, ਬਿਲਕੁਲ ਹੀ ਤਬਾਹ ਕਰਤਾ। ਕਿਸੇ ਨੂੰ ਐਮੀਨੈਂਸ ਦਾ ਮਤਲਬ ਨਹੀਂ ਪਤਾ, ਕਿਸੇ ਨੂੰ ਸਰਕਾਰੀ ਸਕੂਲ ਦਾ ਮਤਲਬ ਨਹੀਂ ਪਤਾ, ਕਿਸੇ ਨੂੰ ਪ੍ਰਾਈਵੇਟ ਸਕੂਲ ਦਾ ਮਤਲਬ ਨਹੀਂ ਪਤਾ। ਸਿਰਫ ਗਰੀਬ ਬੱਚਿਆਂ ਦੇ, ਕਾਮਨ ਮੈਨ ਦੇ ਬੱਚੇ
ਐਜੂਕੇਸ਼ਨ ਲਈ ਆਮ ਆਦਮੀ ਪਾਰਟੀ ਵਾਲਿਆਂ ਨੂੰ ਐਮੀਨੈਂਸ ਦਾ ਮਤਲਬ, ਮੈਂ ਮੁੜ ਕੇ ਤੁਹਾਡੇ ਕੋਲ ਆਉਂਦੀ। ਉਹ ਕਹਿੰਦੇ ਇਹਨਾਂ ਨੂੰ ਐਮੀਨੈਂਸ ਦਾ ਮਤਲਬ ਨਹੀਂ ਪਤਾ।
ਸਰਕਾਰ ਪਾਲਿਸੀ ਲੈ ਕੇ ਆਈ ਹੈ ਨਾ, ਉਹ ਇਹਨੇ ਇੰਪਲੀਮੈਂਟ ਕਰ ਰਹੀ ਹੈ। ਸਕੂਲਾਂ 'ਚ ਜਦ ਬੱਚੇ ਨਿਕਲ ਕੇ ਆਣਗੇ ਫਿਰ ਪਤਾ ਲੱਗੂਗਾ, ਜਦੋਂ ਉਹਨਾਂ ਰਿਜ਼ਲਟ ਆਣਗੇ ਬੱਚੇ ਕਿਸ ਤਰ੍ਹਾਂ ਨਿਕਲ ਕੇ ਲੈ ਕੇ ਆ ਰਹੇ ਆ।
ਸਭ ਤੋਂ ਵੱਡੀ ਗੱਲ ਦੋ ਮਿੰਟ, ਦੋ ਮਿੰਟ, ਐਮੀਨੈਂਸ ਦੀ ਗੱਲ ਕਰਦੇ, ਪ੍ਰਾਈਵੇਟ ਸਕੂਲਾਂ ਦੇ ਬੱਚੇ ਪੱਬਾਂ ਭਾਰ ਹੋਏ ਪਏ ਆ, ਜਿਹੜੇ ਪਚਾਨਵੇਂ ਪਰਸੈਂਟ ਅਠਾਨਵੇਂ ਪਰਸੈਂਟ ਨੰਬਰ ਲੈ
ਦਾ ਮਤਲਬ ਤੁਹਾਡੀ ਨੌਲੇਜ ਲਈ ਦੱਸ ਦਵਾਂ, ਇਸ ਵਾਰ ਤੁਹਾਡੀ ਅ, ਅ, ਜਿਹੜਾ ਐਂਟਰੀ ਐਡਮਿਸ਼ਨ ਨਾ ਉਹਨੂੰ ਪਹੁੰਚਣ ਲਈ ਤਰਾਨਵੇਂ ਪਰਸੈਂਟ ਬੱਚੇ ਨਹੀਂ ਪਹੁੰਚੇ।
ਮੈਡਮ, ਮੇਰੀ ਬੇਟੀ ਨੇ ਖੁਦ ਇਕਿਆਸੀ ਨੰਬਰ
ਤੁਹਾਡੀ ਬੇਟੀ ਗਈ ਹੋਗੀ, ਤਰਾਨਵੇਂ ਪਰਸੈਂਟ ਬੱਚੇ ਐਬਸੈਂਟ।
ਐਡਮਿਸ਼ਨ ਨਹੀਂ ਮਿਲਿਆ ਔਰ ਔਰ ਬੱਚੇ ਲਾਈਨਾਂ 'ਚ ਲੱਗੇ ਹੋਏ ਆ, ਉਹਨਾਂ ਦੀ ਐਡਮਿਸ਼ਨ ਨਹੀਂ ਹੋ ਰਹੀ ਹੈ।
ਇਹ ਜਿਹੜੀ ਬੀਜੇਪੀ ਸਰਕਾਰ ਹੈ, ਤਿੰਨ ਕਾਨੂੰਨ ਖੇਤੀਬਾੜੀ ਵਾਲਿਆਂ ਲਈ ਜੋ ਲੈ ਕੇ ਆਈ ਸੀ, ਉਹਦੇ ਖਿਲਾਫ ਅਸੀਂ ਜ਼ਿਮੀਂਦਾਰ ਜਿਹੜੇ ਦਿੱਲੀ ਵਿੱਚ ਬੈਠੇ ਸੀਗੇ। ਪਰ ਉਹ ਤੋਂ ਪਹਿਲਾਂ ਪੰਦਰਾਂ ਦਸੰਬਰ ਉੱਨੀ ਸੌ ਚੁਰਾਨਵੇਂ ਨੂੰ ਕਾਂਗਰਸ ਨੇ ਸਾਈਨ ਕੀਤੇ। ਮਨਮੋਹਨ ਸਿੰਘ ਨੇ ਐਸਪੀ ਸ਼ੁਕਲੇ ਨੂੰ ਬਦਲੀ ਕਰਕੇ ਨਲੋਡਾ ਸਾਹਿਬ ਨੂੰ ਐਸਪੀ ਪ੍ਰਿੰਸੀਪਲ ਸਕੱਤਰ ਲਾ ਕੇ, ਦੇਵਗੌੜਾ ਜੀ ਪ੍ਰਧਾਨ ਮੰਤਰੀ ਸੀ, ਸਾਈਨ ਕਰਾਏ ਹੈ ਕਾਂਗਰਸ ਨੇ। ਬੀਜੇਪੀ ਜਿੰਨੀ ਉਹਦੀ
ਸੰਨ ਦੀ ਗੱਲ ਕਰ
ਉਨ- ਪੰਦਰਾਂ ਦਸੰਬਰ ਉੱਨੀ ਸੌ ਚੁਰਾਨਵੇਂ ਚ ਸਾਈਨ ਕਰਾਏ ਆ, ਠੀਕ ਹੈ ਨਾ? ਬਾਕੀ ਰਹਿ ਗਈ ਗੱਲ, ਹੁਣ ਇਹ ਕਹਿੰਦੇ ਜੀ ਆਹ ਸਕੂਲ ਖੋਲਣਾ, ਉਹ ਇਹ ਦੋ ਹਜ਼ਾਰ ਨੌਂ ਤੋਂ ਲੱਗ ਕੇ ਪੰ- ਇਹ ਜਿਹੜੇ ਪੰਜ ਪੰਜ ਸਾਲ ਦੇ ਟਰਨ ਹੈ ਤਿੰਨ, ਉਹਨਾਂ ਵਿੱਚ ਨਾ ਕਾਂਗਰਸ ਦਾ ਐਮਪੀ ਨਾ ਅਕਾਲੀਆਂ ਦਾ ਬਣਿਆ, ਇੱਕ ਵਾਰੀ ਦੋ ਵਾਰੀ ਕਾਂਗਰਸ ਦਾ ਬਣਿਆ, ਨਾ ਉਹ ਕਿਸੇ ਪਿੰਡ ਆ, ਨਾ ਉਹਨਾਂ ਨੇ ਗ੍ਰਾਂਟ ਦਿੱਤੀ। ਇੱਥੇ ਡਿਬੇਟ ਕਰਨ ਦਾ ਕੀ ਫਾਇਦਾ ਜੇ ਉਹ ਆਏ ਹੀ ਨਹੀਂ।
ਮੈਂ ਇਹ ਗੱਲ ਪੁੱਛਣਾ ਆਮ ਆਦਮੀ ਪਾਰਟੀ ਨੂੰ ਵੀ ਜਿਹੜੇ ਕਿ ਇਹ ਕਹਿੰਦੇ ਆ ਕਿ ਆਪੇ ਬਿਲਡਿੰਗਾਂ ਬਣਾਉਂਦੇ ਆ, ਕਿ ਉਹ ਡਾਕਟਰ ਚੌਂਕ 'ਚ ਬੈਠ ਕੇ ਦਵਾਈ ਦੇਣਗੇ? ਨੰਬਰ ਇੱਕ, ਕਾਠਗੜ੍ਹ ਦਾ ਹਸਪੀਟਲ ਦਾ ਬਣਿਆ ਵਾ, ਸਾਡੇ ਐਮ ਐਲ ਏ ਸਾਹਿਬ ਸਿੰਗਲਾ ਸਾਹਿਬ ਨੂੰ ਆਖ ਕੇ, ਜਿਹੜੇ ਅੱਜ ਸਾਡੇ ਉਮੀਦਵਾਰ ਹੈ, ਉਹਨਾਂ ਨੇ ਹਸਪੀਟਲ ਬਣਾਇਆ, ਉਹ ਮੁਹੱਲਾ ਕਲੀਨਿਕ ਕਿਉਂ ਬਣ ਗਿਆ? ਸਭ ਤੋਂ ਸਕੂਲ ਸਾਡੇ ਅਪਡੇਟ ਕਰਾਤੇ, ਇਹਨਾਂ ਨੇ ਪਿੱਛੇ ਬੈਗ ਲਿਆਏ। ਕੋਈ ਸਰਕਾਰ ਅੱਗੇ ਜਾਂਦੀ ਕਿ ਪਿੱਛੇ ਆਉਂਦੀ?
ਬਾਕੀ ਸਾਰੇ ਛੱਡੋ, ਬਲਾਚੌਰ ਦੇ ਦੱਸ ਦਿਓ ਵੀ ਮਨੀਸ਼ ਤਿਵਾੜੀ ਨੇ ਬਲਾਚੌਰ ਨੂੰ ਦਿੱਤਾ ਕੀ ਹੈ?
ਤਿਵਾੜੀ ਨੇ ਸਾਡੇ ਪਿੰਡਾਂ 'ਚ ਗਰੰਟਾਂ ਦਿੱਤੀਆਂ।
ਕਿਹੜੇ ਪਿੰਡ?
ਹਰ ਪਿੰਡੋਂ।
ਬੜੇ ਕੰਮ ਕਹਿੰਦੇ ਆ ਉਹ।
ਵੱਡਾ ਕੰਮ ਹੈ, ਵੱਡਾ ਕੰਮ ਗਿਆ ਜੀ, ਕਾਲਜ ਲਗਾਏ, ਯੂਨੀਵਰਸਿਟੀ ਕਾਲਜ ਲਗਾਏ, ਜੀ ਅੱਜ ਕੱਲ੍ਹ ਉਹਦਾ ਪੱਥਰ ਸਾਡੇ ਕੈਪਟਨ ਸਾਹਿਬ ਲਾ ਕੇ ਰੱਖ ਕੇ ਗਏ ਤੇ ਪ੍ਰੇਮ ਚੰਦ ਭੀਮਾ ਜੀ ਨਾਲ ਬੈਠੇ ਤੇ ਉਹ ਕਹਿੰਦੇ ਰਹੇ ਬਾਰ-ਬਾਰ ਇਸ ਚੀਜ਼ ਨੂੰ, ਪ੍ਰੇਮ ਚੰਦ ਭੀਮਾ ਜੀ ਆਪ ਬਾਰ-ਬਾਰ ਕਹਿੰਦੇ ਰਹੇ ਕਿ ਮੈਂ ਨਾਲ ਹੋ ਗਿਆ, ਮੈਂ ਲੈ ਕੇ ਆਇਆ। ਜਦੋਂ ਇਹ ਆਪਾਂ ਆਮ ਆਦਮੀ ਪਾਰਟੀ ਦਾ ਇਲੈਕਸ਼ਨ ਲੜ ਰਹੇ ਤੇ ਇਹ ਪ੍ਰੇਮ ਚੰਦ ਭੀਮਾ ਦੀ ਆਵਾਜ਼ ਹੈ। ਇਹ ਕਹਿੰਦੇ ਵੀ ਭਗਵੰਤ ਮਾਨ
ਪ੍ਰੇਮਚੰਦ ਭੀਮਾ ਜੀ ਵਿੱਚ ਫਿਰ ਆਮ ਆਦਮੀ ਪਾਰਟੀ ਚਲੀ ਗਈ, ਉਹ ਤੁਹਾਡੇ ਨਾਲ ਹੀ ਆ ਗਏ?
ਇਹ ਬਾਹਰ ਚਲੇ ਗਏ। ਮੈਂ ਮੈਂ ਮੇਰੇ ਨਾਲ ਆਏ ਤੇ ਹੁਣ ਨਹੀਂ ਆਏ, ਨਹੀਂ ਇੱਥੇ ਨਹੀਂ ਆਏ, ਇੱਥੇ ਉਹ ਘਰ ਬੈਠੇ ਆ।
ਤੁਹਾਡੇ ਨਾਲ ਹੀ ਆ ਗਏ?
ਸਾਡੇ ਇਲਾਕੇ ਦੀ ਇਹ ਮੰਗ ਹੈਗੀ, ਸਾਡਾ ਇਲਾਕਾ ਚਾਹੁੰਦਾ ਹੈਗਾ ਕਿ ਉਹ ਜਿਹੜੀ ਅਗਨੀਵੀਰ ਜਿਹੜੀ ਹੈਗੀ ਸਕੀਮ ਲੈ ਕੇ ਆਏ ਹੈ, ਇਹ ਤੁਰੰਤ ਬੰਦ ਹੋਣੀ ਚਾਹੀਦੀ ਹੈ, ਕਿਉਂਕਿ ਇਸ ਇਲਾਕੇ ਦੇ ਲੋਕ ਜਿਹੜੇ ਹੈਗੇ ਜ਼ਿਆਦਾ ਤੱਕ ਆਰਮੀ ਦੇ ਵਿੱਚ ਜਾਂਦੇ ਹੈਗੇ, ਏਅਰਫੋਰਸ ਦੇ ਵਿੱਚ ਸਾਰੇ ਜਾਂਦੇ ਹੈ। ਇਹ ਬਿਲਕੁਲ ਜਿਹੜੀ ਚੀਜ਼ ਹੈ ਬੰਦ ਹੈ। ਦੂਸਰੀ ਰਹੀ ਗੱਲ ਦੋ ਧਿਰੀ ਲੜਾਈ ਦੇ ਵਿੱਚ ਇਸ ਵੇਲੇ ਇਸ ਵੇਲੇ ਮੈਂ ਸਾਰੇ ਜਿਹੜੇ ਹੈਗੇ ਜਿੰਨੇ ਵੀ ਵੋਟਰ ਹੈ, ਮਾਣਯੋਗ ਵੋਟਰ ਹੈ, ਉਹਨਾਂ ਨੂੰ ਅਪੀਲ ਕਰਿਆ ਚਾਹੁੰਦਾ ਵੀ ਸਾਡਾ ਦੇਸ਼ ਇਸ ਵੇਲੇ ਸੰਵਿਧਾਨ, ਸਾਡਾ ਸੰਵਿਧਾਨ ਹੈ ਖਤਰੇ ਦੇ ਵਿੱਚ ਹੈ।
ਉਹ ਇੱਕ ਮਾਧਿਅਮ ਹੈ ਨਾ ਕਿ ਇੱਕੋ ਮਾਧਿਅਮ ਹੈ। ਪਹਿਲੀ ਗੱਲ ਇਹ, ਉਹਦੇ ਵਿੱਚੋਂ ਕੁਝ ਬੰਦੇ ਸਿਲੈਕਟ ਹੋਣਗੇ, ਉਹ ਅੱਗੇ ਪੱਕੇ ਪੰਦਰਾਂ ਪਰਸੈਂਟ ਵਿੱਚੋਂ ਜਾਣਗੇ ਆਰਮੀ 'ਚ। ਤਾਂ ਉਹ ਸਿਰਫ ਇੱਕ ਮਾਧਿਅਮ ਨਹੀਂ ਹੈਗਾ, ਇਹ ਨਾ ਇਹ ਕੰਪਲਸਰੀ ਕਿਸੇ ਲਈ ਕਿ ਹਰੇਕ ਨੇ ਅਗਨੀਵੀਰ ਜੁਆਇਨ ਕਰਨੀ, ਉਹ ਉਹਦੀ ਇੱਛਾ ਹੈ ਜਿਹਨੇ ਕਰਨੀ ਹੈ ਜਾਂ ਨਹੀਂ ਕਰਨੀ ਹੈ, ਵੋਲੰਟਰੀ ਹੈ। ਤੇ ਨੰਬਰ ਦੂਜੀ ਗੱਲ, ਸੰਵਿਧਾਨ ਖਤਰੇ 'ਚ ਹੈ। ਸੰਵਿਧਾਨ ਉਦੋਂ ਖਤਰੇ ਸੀਗਾ ਜਦੋਂ ਐਮਰਜੈਂਸੀ ਲੱਗੀ ਸੀ। ਜੇ ਬਦਲਨੇ ਨੂੰ, ਸੰਵਿਧਾਨ ਬਦਲਨੇ ਨੂੰ, ਅਮੈਂਡਮੈਂਟ ਨੂੰ ਗਲਤ ਮੰਨਦੇ ਆ, ਉਹ ਖੁਦ ਉੱਚ ਆਰਟੀਕਲ ਹੈ, ਉਹ ਸਾਨੂੰ ਆਰਟੀਕਲ ਬਾਬਾ ਸਾਹਿਬ ਅੰਬੇਦਕਰ ਨੇ ਦਿੱਤਾ ਕਿ ਸੰਵਿਧਾਨ ਨੂੰ ਆਪਾਂ ਲੋੜ ਪੈਣ ਤੇ ਅਮੈਂਡ ਕਰ ਸਕਦੇ ਹਾਂ। ਸਾਡੇ ਦੁਆਰਾ ਹੀ ਕੀਤੇ ਆ, ਕਿਉਂਕਿ ਸਾਡੇ ਚੁਣੇ ਹੋਏ ਨੁਮਾਇੰਦੇ ਕਰਦੇ ਆ। ਸਿੰਪਲ ਮੈਜੋਰਟੀ ਨਾਲ ਤੇ ਸਪੈਸ਼ਲ ਸਪੈਸ਼ਲ ਮੈਜੋਰਟੀ ਨਾਲ ਬੇਨਤੀ, ਇੱਕ ਬੇਨਤੀ ਹੈ, ਸਿੰਪਲ ਤੇ ਸਿੰਪਲ ਤੇ ਸਪੈਸ਼ਲ ਮੈਜੋਰਟੀ ਨਾਲ ਬਦਲ ਸਕਦੇ ਆ। ਸੌਰੀ, ਅੱਗੇ ਅੱਗੇ ਤੋਂ ਵੀ ਬਦਲਿਆ ਜਾ ਸਕਦਾ, ਹੁਣ ਵੀ ਹੋ ਰਿਹਾ ਹੈ। ਤੇ ਜਿਹੜਾ ਰੋਲਾ ਪਾ ਰਹੇ ਨੇ ਕਿ ਇਹ ਜੇ ਚਾਰ ਸੌ ਬਾਰ ਚਲੇ ਗਏ ਤਾਂ ਇਹ ਇਲੈਕਸ਼ਨ ਨਹੀਂ ਹੋਣ ਦੇਣਗੇ, ਇਹਨਾਂ ਨੂੰ ਪੁੱਛੋ ਕਿ ਇਹਨਾਂ ਨੂੰ ਪਤਾ ਸੰਵਿਧਾਨ ਵਿੱਚ ਬੇਸਿਕ ਸਟਰਕਚਰ ਹੈ?
ਬੀਜੇਪੀ ਦੇ ਕੈਂਡੀਡੇਟ ਸੁਭਾਸ਼ ਸ਼ਰਮਾ, ਹਾਲਾਂਕਿ ਸੰਕਲਪ ਪੱਤਰ ਕਾਫੀ ਵੱਡਾ ਉਹਨਾਂ ਨੇ ਜਾਰੀ ਕੀਤਾ, ਟੂਰਿਜ਼ਮ ਹੱਬ ਬਣਾਉਣ ਦੀ ਗੱਲ ਕੀਤੀ ਹੈ, ਰੇਲ ਕਨੈਕਟੀਵਿਟੀ ਦੀ ਗੱਲ ਕੀਤੀ ਹੈ, ਪਰ ਇਹ ਦਾਅਵੇ ਵਾਅਦੇ ਪਹਿਲਾਂ ਵੀ ਹੁੰਦੇ ਰਹੇ। ਤੁਹਾਨੂੰ ਲੱਗਦਾ ਕੀ ਸ਼ੋਰਟੀ ਲੋਕ ਕਿਵੇਂ ਯਕੀਨ ਕਰਨਗੇ ਤੁਸੀਂ ਪੂਰੇ ਕਰੋਗੇ?
ਸਾਡੇ ਕੋਲ ਛੋਟੀ ਸਬਕਾ ਸਾਥ ਸਬਕਾ ਵਿਕਾਸ ਤੇ ਅਸੀਂ ਕਰਕੇ ਦਿਖਾਇਆ ਹੈ। ਤੇ ਬਲਾਚੌਰ ਵਾਸਤੇ ਜੋ ਸਪੈਸ਼ਲ ਹੈ, ਜੋ ਰੇਲਵੇ ਨਾਲ ਜੋੜਨਾ ਬਲਾਚੌਰ ਨੂੰ, ਬਹੁਤ ਪੁਰਾਣਾ ਮੁੱਦਾ ਹੈ ਜੀ। ਤੇ ਸਾਡੇ ਜਦੋਂ ਐਮਪੀ ਸਾਹਿਬ ਬਣਨਗੇ ਤੇ ਸਭ ਨਾਲੋਂ ਪਹਿਲਾਂ ਇਹ ਕੰਮ ਕਰਨਗੇ। ਤੇ ਦੂਸਰਾ, ਬਲਾਚੌਰ ਦੀ ਆਬਾਦੀ ਨੂੰ ਬਲਾਚੌਰ ਦੀ ਆਬਾਦੀ ਨੂੰ ਦੇਖਦੇ ਹੋਏ ਨਾ, ਇੱਕ ਸਿਹਤ ਸਹੂਲਤਾਂ ਨੂੰ ਦੇਖਦੇ ਹੋਏ ਇੱਕ ਬੜਾ ਹਸਪੀਟਲ ਦੀ ਸਾਨੂੰ ਜ਼ਰੂਰਤ ਹੈ, ਤੇ ਉਹ ਸਾਨੂੰ ਅਸੀਂ ਐਮਪੀ ਸਾਹਿਬ ਸਾਡੇ ਕਹਿੰਦੇ ਜ਼ਰੂਰ ਬਣਾਵਾਂਗੇ। ਇਹ ਦੋ ਬਲਾਚੌਰ ਵਾਸਤੇ ਖਾਸ ਬੜੇ ਪੈਕੇਜ ਹੈ। ਬਾਕੀ ਦੇਖੋ, ਲਾਅ ਐਂਡ ਆਰਡਰ, ਨਸ਼ਾ, ਹੁਣ ਮੈਂ ਉਹਨਾਂ ਕੋਲ ਸਵਾਲ ਲੈ ਲਿਆ, ਉਹਦੇ ਬਾਰੇ ਅਸੀਂ ਜਾਣਦੇ ਹਾਂ ਕਿ ਇਹਨਾਂ ਦੇ ਚੁਣੇ ਹੋਏ ਐਮਐਲਏ ਸਾਹਿਬ ਕੰਵਰ ਵਿਜੇ ਪ੍ਰਤਾਪ ਨੇ ਕਿਹਾ ਇਹਨਾਂ ਦੀ ਰੈਲੀ ਵਿੱਚ ਕਿ ਇਸ ਨੰਬਰ ਅੰਮ੍ਰਿਤਸਰ ਜਿਹੜਾ ਨਸ਼ਾ ਵਿਕਦਾ ਨਾ, ਉਹ ਰਾਘਵ ਚੱਡੇ ਦਾ ਵਿਕਦਾ। ਜ਼ਿਆਦਾ ਝੂਠ ਰਾਘਵ ਚੱਡਾ ਬੋਲਦਾ ਜਾਂ ਫਿਰ ਇਹਨਾਂ ਦਾ ਚੁਣਿਆ ਹੋਇਆ, ਇਹਨਾਂ ਦਾ ਇਹਨਾਂ ਨੇ ਟਿਕਟ ਦਿੱਤੀ, ਇਹਨਾਂ ਦਾ।
ਐਮਐਲਏ ਕਿਆ ਨਾਮ ਹੈ ਜੀ, ਕੁੰਵਰ ਵਿਜੇ ਪ੍ਰਤਾਪ। ਦੂਸਰਾ ਲਾਅ ਐਂਡ ਆਰਡਰ ਵਾਸਤੇ ਇਹਨਾਂ ਦੇ ਬਣਾਏ ਹੋਏ ਏਜੀ ਸਾਹਿਬ ਸੁਪਰੀਮ ਕੋਰਟ 'ਚ ਹਲਫਨਾਮਾ ਦਿੰਦੇ ਹੈ ਕਿ ਪੰਜਾਬ 'ਚ ਖਤਰਾ ਹੈ, ਆਖਤ ਆਤੰਕਵਾਦ ਪਨਪ ਰਿਹਾ ਹੈ। ਜੋ ਉੱਥੇ ਆਈਬੀ ਦੇ ਦਫ਼ਤਰ 'ਤੇ ਹਮਲਾ ਹੋਇਆ, ਉਹਦਾ ਹਵਾਲਾ ਦੇ ਕੇ ਕਿਹਾ ਕਿ ਆਤੰਕਵਾਦ ਪਨਪ ਰਿਹਾ, ਲਾਅ ਐਂਡ ਆਰਡਰ ਦੀ ਸਥਿਤੀ ਬੜੀ ਮਾੜੀ ਹੈ। ਤੇ ਉਹ 'ਚ ਸਿੱਧੂ ਮੂਸੇਵਾਲਾ ਸਪੈਸ਼ਲ ਜ਼ਿਕਰ ਕੀਤਾ ਇਹਨਾਂ ਨੇ ਕਿ ਇੱਕ ਮਸ਼ਹੂਰ ਸਿੰਗਰ, ਉਹ ਵੀ ਸਿਕਿਉਰਿਟੀ ਰੀਜ਼ਨ ਕਰਕੇ ਮਾਰਿਆ ਗਿਆ। ਤੇ ਉਸ ਵੇਲੇ ਜਿਹਨੇ
ਠੀਕ ਹੈ, ਦੇਰ ਹੈ ਦਰੁਸਤ ਹੈ, ਬੜਾ ਬਰਨਿੰਗ ਇਸ਼ੂ ਹੈ।
ਬੇਸਿਕਲੀ ਕਿਆ ਇਹ ਸਾਰੇ ਮੁੱਦਿਆਂ ਤੋਂ ਭਟਕਾ ਰਹੇ ਹੈ। ਸਾਡੀ ਐਜੂਕੇਸ਼ਨ ਦੀ ਕਿਸੇ ਨੇ ਗੱਲ ਕੀਤੀ ਹੈ? ਪ੍ਰਾਇਮਰੀ ਐਜੂਕੇਸ਼ਨ ਅੱਜ ਸਾਡੀ ਕਿੱਥੇ ਹੈਗੀ ਹੈ? ਅੱਜ ਸਾਡੇ ਬੱਚੇ ਹੈਗੇ, ਜੇ ਕਿਸੇ ਨੇ ਟ੍ਰੀਟਮੈਂਟ ਕਰਵਾਉਣੀ ਹੈ, ਇੱਥੋਂ ਸੱਤਰ ਕਿਲੋਮੀਟਰ, ਅੱਸੀ ਕਿਲੋਮੀਟਰ ਪੀਜੀਆਈ ਹੈ। ਕੋਈ ਸੜਕ ਦੀ ਗੱਲ ਕਰੀ ਜਾਂਦਾ, ਕੋਈ ਕਹਿੰਦਾ ਜੀ ਚਾਰ ਸੌ ਪਾਰ, ਕੋਈ ਕੁਛ ਹੈ, ਅਸੀਂ ਵਿਕਾਸ ਦੇ ਨਾਂ ਤੇ ਕਰਾਂਗੇ, ਅਸੀਂ ਕੁਛ ਕਰਾਂਗੇ। ਆਹ ਹੁਣ ਇੱਕ ਨਵਾਂ ਸ਼ਗੂਫਾ ਚੱਲ ਪਿਆ, ਪਿੱਛੇ ਫਲੈਕਸ ਲੱਗੀ ਵੀ ਹੈਗੀ ਹੈ, ਜੋ ਰਾਮ ਕੋ ਲਾਇਆ ਹਮ ਉਸਕੋ ਲਾਏਂਗੇ। ਰਾਮ ਭਗਵਾਨ ਕਣ ਕਣ ਵਿੱਚ ਹੈ, ਕੌਣ ਲੈ ਕੇ ਆਊਗਾ? ਇੰਨੀ ਕਿਹਦੇ ਚ ਪਾਵਰ ਹੈ?
ਇਹਨਾਂ ਦਾ ਸੌ- ਸੌਖਾ ਜਵਾਬ ਮੈਂ ਦਿੰਦਾ ਤੇਜੀ।
ਆਮ ਇਨਸਾਨ ਦੇ ਵਿੱਚ ਹਸਤੀ ਹੈ। ਕਿਹੜੀ ਪਾਰਟੀ ਹੈ ਜਿਹੜੀ ਕਿ ਅ, ਰਾਮ ਨੂੰ ਖਤਮ ਕਰ ਦੂਗਾ? ਕਿਹੜੀ ਪਾਰਟੀ ਜਿਹੜੀ ਰਾ- ਅ, ਅ, ਸ- ਉਹਨੂੰ ਖਤਮ ਕਰ ਦੂਗੀ? ਬਟ ਬਟ ਇਹਨਾਂ ਦੇ ਜਿਹੜੇ ਨਾਰੇ ਹੈ, ਦੱਸੋ ਨਾ, ਦਸ ਸਾਲ ਦਾ ਵਿਕਾਸ ਦੱਸੋ, ਇਹਨਾਂ ਨੇ ਕੀ ਕੀਤਾ
ਵਕੀਲ ਖੜੇ ਕੀਤੇ ਸੀ ਕਾਂਗਰਸ ਨੇ।
ਕੱਲਾ ਧਰਮ ਦੀ ਇਹਨਾਂ ਦੀ ਇਹਨਾਂ ਦੀ ਗੱਲ ਦਾ ਬਹੁਤ ਛੋਟਾ ਜਵਾਬ।
ਦਸ ਸਾਲ ਦੇ ਵਿੱਚ? ਧਰਮ ਦੀ ਰਾਜ ਤੋਂ ਇਲਾਵਾ ਕੁਝ ਕੀਤਾ ਹੈਗਾ?
ਠੀਕ ਹੈ, ਸੋ ਚਾਹੇ ਲੋਕ ਸਭਾ ਹਲਕੇ ਦੀ ਗੱਲ ਕਰ ਲਈਏ, ਚਾਹੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਚਲੇ ਜਾਈਏ, ਸਾਰੇ ਪਿੰਡਾਂ ਦੇ, ਕਸਬਿਆਂ ਦੇ, ਸ਼ਹਿਰ ਸ਼ਹਿਰਾਂ ਦੇ ਜਿਹੜੇ ਅ, ਮਸਲੇ ਨੇ ਉਹ ਇੱਕੋ ਜਿਹੇ ਹੁੰਦੇ ਨੇ। ਸੋ ਹਾਲਾਂਕਿ ਲੋਕ ਜਿਹੜੇ ਨੇ ਭੋਲੇ ਨੇ, ਹਾਲੇ ਵੀ ਉਹਨਾਂ ਉਮੀਦਵਾਰਾਂ ਤੇ ਓਨੀ ਉਮੀਦ ਲਾ ਕੇ ਬੈਠੇ ਨੇ, ਲੇਕਿਨ ਹੁਣ ਇਹਨਾਂ ਦੇ ਉਮੀਦਵਾਰ ਇਹਨਾਂ ਦੀਆਂ ਉਮੀਦਾਂ ਤੇ ਕਿੰਨਾ ਕੁ ਖਰੇ ਉਤਰਦੇ ਨੇ, ਚਾਰ ਜੂਨ ਤੋਂ ਬਾਅਦ ਨਤੀਜਾ, ਜਿਹੜੀ ਤਸਵੀਰ ਹਾਲੇ ਧੁੰਦਲੀ ਹੈ, ਉਹ ਸਾਫ਼ ਹੋ ਜਾਏਗੀ ਕਿ ਆਖਿਰ ਪੰਜਾਬ ਦੇ ਲੋਕਾਂ ਦੀਆਂ ਸਦੀਆਂ ਤੋਂ ਚੱਲੀ ਆ ਰਹੀ ਹੈ, ਦਹਾਕੇ ਤੋਂ ਚੱਲੀ ਆ ਰਹੀ ਉਮੀਦਾਂ, ਜਿਸ ਤਰੀਕੇ ਸਿਆਸੀ ਪਾਰਟੀਆਂ ਉਮੀਦਾਂ ਬਣਾਉਂਦੇ ਨੇ, ਕਿੰਨਾ ਕੁ ਪੂਰੀਆਂ ਕਰਦੇ ਨੇ, ਆਉਣ ਵਾਲਾ ਸਮਾਂ ਦੱਸੇਗਾ। ਵੀਡੀਓ ਜਰਨਲਿਸਟ ਵਿਸ਼ਾਲ ਦੇ ਨਾਲ ਪ੍ਰਿਯੰਕਾ ਮੀਲੂ, Daily Post Punjab Haryana Himachal, Balachaur.